ਉਹਨੇ ਮੁਕਤਸਰ ਵੀ ਜਿੱਤਿਆ, ਬਟਾਲਾ ਵੀ ਜਿੱਤਿਆ, ਹੈ ਨਾ ਜੀ, ਤੇ ਸਾਰੇ ਮੇਲੇ ਉਹਨੇ, ਜ਼ਿਲ੍ਹਾ ਮੇਲਾ ਵੀ ਜਿੱਤਿਆ।
ਜੀ।
ਉਹ ਜਿਹੜੀ ਉਹਦੀ ਧੀ ਸਾਡੇ ਕੋਲੇ ਹੋਣਾ ਜੀ, ਉਹਨੇ ਵੀ ਚਾਰ ਮੇਲੇ ਜਿੱਤ ਲਏ ਜੀ।
ਠੀਕ ਹੈ ਜੀ। ਹਾਂਜੀ।
ਉਹਦੇ ਜੱਜਮੈਂਟ ਇਹ ਹੈ ਜੀ, ਜਿਵੇਂ ਹੁਣ ਪੱਚੀ ਤੀਹ ਕਿਲੋ ਕਣਕ ਪਾਲੀ, ਹੈ ਨਾ ਜੀ, ਤੇ ਉਸ ਹਿਸਾਬ ਨਾਲ ਦਸ ਦਸ ਪੰਦਰਾਂ ਪੰਦਰਾਂ ਕਿਲੋ ਜੌਂ ਵੀ ਪਾਉਣਾ ਜਿਹੜੀ ਭੁੱਲ ਕੇ ਗਰਮੀ ਦਾ ਟਾਈਮ ਨਾ ਜੀ।
ਹਾਂਜੀ। ਹਾਂਜੀ। ਜੀ।
ਮੈਂ ਕੋਈ ਇਹਦਾ ਕੋਈ ਪੈਸੇ ਦੀ ਕਮਾਈ ਮਾਰਾ, ਪਰਮਾਤਮਾ ਦਾ ਸਾਡਾ ਟਾਈਮ ਪਾਸ ਹੋਈ ਜਾਂਦਾ।
ਜੀ।
ਜੇ ਕੋਈ ਨਹੀਂ ਵੀ ਪੈਸੇ ਭਰਨ ਜੋਗਾ ਤੇ ਆਪਾਂ ਸੀਮਨ ਫਰੀ ਵੀ ਦੇ ਦਈਦਾ, ਠੀਕ ਹੈ।
ਹਾਂਜੀ।
ਜੇ ਕਿਸੇ ਨੇ ਫਰੀ ਕੋਈ
ਸਾਡੇ ਅਸੀਂ ਨਸਲ ਤਿਆਰ ਕਿਵੇਂ ਕਰੀਏ, ਸਾਡੇ ਪਸ਼ੂ ਟੀਕੇ ਤੇ ਗੱਭਣ ਹੀ ਨਹੀਂ ਹੁੰਦੇ। ਸੋ ਇਹ ਫਾਰਮਾਂ ਦੀ ਬੜਿਆਂ ਸ਼ਿਕਾਇਤ ਹੁੰਦੀ ਹੈ, ਹੈ ਤਾਂ ਕਮੀ ਕਿਤੇ ਨਾ ਕਿਤੇ ਨਿਊਟ੍ਰੀਸ਼ਨ ਦੀ, ਬਟ ਤੁਸੀਂ ਆਪਣੇ ਤਜਰਬੇ ਮੁਤਾਬਕ।
ਉਹ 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 ਕਹਿੰਦੇ ਵੀ ਦਸ ਬਾਰਾਂ ਕਿਲੋ ਮੱਝ ਦੁੱਧ ਦਿੰਦੀ ਹੈ, ਪੰਜ ਛੇ ਕਿਲੋ ਦਾਣਾ ਪਾ ਦਿੰਦੇ ਆ, ਤੇ ਉਹਦਾ ਘਰ ਦਾ ਜਿਹੜਾ ਮਤਲਬ ਵੀ ਕੁਛ ਤਾਂ ਬੱਚਾ ਖਾ ਜਾਂਦਾ ਤੇ ਕੁਛ ਘਰੇ ਲੱਗ ਜਾਂਦਾ।
ਹਾਂਜੀ ਹਾਂਜੀ ਹਾਂਜੀ। ਬਿਲਕੁਲ।
ਫਿਰ ਜੇ ਨੁਕਸਾਨ ਹੈਗਾ ਤਾਂ ਲੱਖ ਰੁਪਈਆ ਹੋਰ ਲਾਓ, ਦੋ ਲੱਖ ਰੁਪਈਆ ਆ ਗਿਆ ਜੀ। ਤੇ ਉਹ ਦਿਲ ਦੇ ਵਿੱਚ ਭੈ ਡਰ ਫਿਰ ਵੀ ਰਹਿੰਦਾ ਯਾਰ ਵੀ ਆਪਾਂ ਅੱਗੇ ਵੀ ਇੰਨਾ ਘਾਟਾ ਖਾ ਗਏ ਨਾ ਜੀ।
ਜੀ। ਜੀ। ਬਿਲਕੁਲ।
ਉਹ ਕੀ ਹੋਇਆ ਵੀ ਤਿੰਨ ਸਾਲ ਦੀ, ਢਾਈ ਸਾਲ ਦੀ ਕੱਟੀ ਬਣਦੀ ਤੇ ਚਾਰ ਸਾਲ ਦੀ ਜਾ ਕੇ ਸੂੰਦੀ ਹੈ।
ਹਾਂਜੀ।
ਉਹ ਜਿਹੜਾ ਦੋ ਸਾਲ ਦਾ ਸਮਾਂ ਉਹ ਮਤਲਬ ਘਾਟਾ ਪੈ ਗਿਆ, ਖਰਚਾ ਘਰੋਂ ਹੋ ਗਿਆ ਨਹੀਂ।
ਟਾਈਮ ਜੀ।
ਇਸ ਚੀਜ਼ ਨਾਲ ਜੁੜਾਂਗੇ, ਘਾਟੇ ਬੰਦੀ ਨਹੀਂ ਵੀ ਆਪਣਾ ਕਮਾਈ ਮਿਲੂਗੀ, ਹੈ ਨਾ ਜੀ।
ਜੀ। ਜੀ ਜੀ ਜੀ।
ਲੈ ਲੈਣੀ ਆਪਦੀ ਆ ਮੂੰਹ ਖੋਲ ਲੈਣੀ
ਅਭੀ ਕਹਿਣ ਦਾ ਮਕਸਦ ਇੱਕ ਤਾਂ ਬਚਪਨ ਤੋਂ ਗਜਾਏ ਹੋਏ, ਬਾਕੀ ਅਟੈਚਮੈਂਟ ਆ ਜਾਂਦੀ।
ਗਜਾਏ, ਹਾਂ, ਤੇ ਉਹ ਬੱਚਾ ਤੋਂ ਗਜਾਏ ਉਹੀ ਚੀਜ਼ ਹੈ। ਜੇ ਹੁਣ ਆਪਣਾ ਬੱਚਾ, ਮੇਰੇ ਕੋਲੇ ਘੱਟੋ ਘੱਟ ਵੀ ਸਾਰੇ ਸਰਟੀਫਿਕੇਟ ਵੀ ਪਏ ਆ ਜੀ, ਮੇਲਿਆਂ ਦੇ ਸਰਟੀਫਿਕੇਟ, ਜੂਸੀ ਜਿੱਥੇ ਜਿੱਥੇ ਗਏ ਉਹ ਸਾਰੇ ਆਪਣੇ ਕੋਲੇ ਪਏ ਆ।
ਜੀ। ਠੀਕ ਹੈ ਜੀ। ਹਾਂਜੀ ਪਸ਼ੂ ਪਾਲਕ ਵੀਰੋ, ਸਵਾਗਤ ਆ ਆਪਣੇ YouTube channel ਤੇ। ਸੋ ਅੱਜ ਦੀ ਵੀਡੀਓ ਵਿੱਚ ਤੁਸੀਂ ਚਿਹਰਾ ਜੋ ਦੇਖ ਰਹੇ ਹੋ, ਅੰਕਲ ਜੀ ਹੋਰ ਬਲਦੇਵ ਸਿੰਘ ਜੀ ਮਿੱਡੂ ਮਾਨ, ਸਾਰੇ ਫਾਰਮਰ ਇਹਨਾਂ ਨੂੰ ਜਾਣਦੇ ਆ। ਸੋ ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਐਜ਼ ਏ ਪੋਡਕਾਸਟ ਸਰਪੰਚ ਸਾਹਿਬ ਹੋਰਾਂ ਨਾਲ ਗੱਲਬਾਤ ਕਰਾਂਗੇ ਪਸ਼ੂ ਪਾਲਣ ਦੇ ਕਿੱਤੇ ਤੇ, ਤੇ ਕੋਸ਼ਿਸ਼ ਰਹੂਗੀ ਵੀ ਹਰੇਕ ਵਿਸ਼ਾ ਜਿਹੜਾ ਕਿ ਕੁਝ ਕੁਝ ਤੱਕ ਆਪਾਂ ਉਸ ਨੂੰ ਛੂਹੀਏ, ਵੀ ਹਰੇਕ ਵਿਸ਼ੇ ਤੇ ਆਪਾਂ ਗੱਲਬਾਤ ਕਰੀਏ ਪਸ਼ੂ ਪਾਲਣ ਤੇ। ਤੇ ਬਾਕੀ ਅੰਕਲ ਜੀ ਹੋਰਾਂ ਦਾ ਕੰਪੀਟੀਸ਼ਨ ਦੇ ਵਿੱਚ ਤੇ ਮੇਲਿਆਂ ਦੇ ਵਿੱਚ ਤੇ ਲਾਈਵ ਚਵਾਈਆਂ ਦੇ ਵਿੱਚ ਜਿਹੜਾ ਕਿ ਰਿਕਾਰਡ ਪਸ਼ੂਆਂ ਦੇ ਵਿੱਚ ਬਹੁਤ ਵਧੀਆ ਸਥਾਪਿਤ ਕੀਤੇ ਹੋਏ ਆ। ਸੋ ਇਹ ਆਪਣਾ ਪੋਡਕਾਸਟ ਕਰਨ ਦਾ ਮਕਸਦ ਇਹ ਆ ਵੀ ਅੱਜ ਦੀ ਪੀੜ੍ਹੀ ਜਿਹੜੀ ਖਾਸ ਤੌਰ ਤੇ ਆਪਣੀ ਉਮਰ ਦੇ ਨੌਜਵਾਨ ਇਸ ਕੰਮ ਨੂੰ ਕਿਉਂ ਦੂਰ ਹੋ ਰਹੇ ਆ ਤੇ ਕਿਉਂ ਇਸ ਨਾਲ ਜੁੜ ਨਹੀਂ ਰਹੇ। ਤੇ ਆਪਣੀ ਅਪੀਲ ਰਹੂਗੀ, ਕੋਸ਼ਿਸ਼ ਰਹੂਗੀ, ਆਪਣੀਆਂ ਵੀਡੀਓ ਬਣਾਉਣ ਦਾ ਮਕਸਦ ਵੀ ਇਹੀ ਆ ਵੀ ਪਸ਼ੂ ਪਾਲਣ ਦੇ ਕਿੱਤੇ ਨੂੰ ਉਜਾਗਰ ਕੀਤਾ ਜਾਵੇ ਤੇ ਇਹੋ ਜਿਹੀਆਂ ਸ਼ਖਸੀਅਤਾਂ ਨੂੰ ਤੁਹਾਡੇ ਨਾਲ ਮਿਲਾਇਆ ਜਾਵੇ ਜਿਨ੍ਹਾਂ ਨੇ ਪਸ਼ੂ ਪਾਲਣ ਦੇ ਕਿੱਤੇ ਵਿੱਚ ਕੁਝ ਨਾ ਕੁਝ ਪ੍ਰਾਪਤੀ ਕੀਤੀ ਹੋਵੇ। ਸੋ ਬਾਕੀ ਜ਼ਿਆਦਾ ਲੰਮੀ ਨਾ ਕਰਦੇ ਹੋਏ ਅੰਕਲ ਜੀ ਹੋਰਾਂ ਦਾ ਸਵਾਗਤ ਕਰਦੇ ਹਾਂ ਤੇ ਆਪਣਾ ਪੋਡਕਾਸਟ ਸ਼ੁਰੂ ਕਰਨ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਕਰਦੇ ਹਾਂ ਅੰਕਲ ਜੀ ਹੋਰਾਂ ਨਾਲ ਗੱਲਬਾਤ। ਹਾਂਜੀ ਸਰਪੰਚ ਸਾਹਿਬ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਪਹਿਲਾਂ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਅੱਜ ਸਮਾਂ ਦਿੱਤਾ।
ਹਾਂਜੀ, ਤੁਹਾਡਾ ਵੀ ਬਹੁਤ। ਹਾਂਜੀ, ਤੁਹਾਡਾ ਵੀ ਵਧੀਆ।
ਤੇ ਅੱਜ ਦੇ ਆਪਣਾ ਇਹ ਪੋਡਕਾਸਟ ਕਰਨ ਦਾ ਮਕਸਦ ਇਹ ਆ ਵੀ ਆਪਾਂ ਕਿਵੇਂ ਸ਼ੁਰੂ ਕੀਤਾ ਨੀਲੀ ਰਾਵੀ ਦੇ, ਮੇਰੇ ਮੇਰੇ ਹਿਸਾਬ ਦੇ ਨਾਲ ਤੁਹਾਡਾ ਮੇਨ ਕੰਮ ਹੈ ਇਸ ਟਾਈਮ
ਨੀਲੀ ਤੇ ਮੇਨ ਆ ਜੀ ਦੀ ਮੋਹਰਾ ਦਾ ਵੀ ਨਾਲ, ਤੇ ਤੁਹਾਨੂੰ ਸਾਰੀ ਸ਼ੁਰੂਆਤ ਦੀ ਗੱਲ ਕਹਾਣੀ ਸੁਣਾਉਣੀ ਕਿੱਥੋਂ ਸ਼ੁਰੂ ਤੋਂ ਕਰਦੇ ਹਾਂ ਜੀ।
ਜੀ। ਹਾਂਜੀ, ਸਾਰਾ ਆਪਾਂ ਸ਼ੁਰੂ ਤੋਂ ਹੀ ਗੱਲਬਾਤ ਕਰਨੀ ਹੈ ਜੀ।
ਇਹ ਸਾਡਾ ਜਿਹੜੀ ਜਿਹੜਾ ਮੇਨ ਖੱਤਾ ਕਿੱਤਾ ਸੀਗਾ ਖੇਤੀਬਾੜੀ ਸੀ ਜੀ।
ਜੀ।
ਖੇਤੀਬਾੜੀ ਨਾਲ ਕੀ ਹੋਇਆ ਜੀ, ਉਸ ਤੋਂ ਬਾਅਦ ਜਦੋਂ ਇਹ ਆਪਣੇ ਸਰਕਾਰੀ ਮੇਲੇ ਲੱਗਦੇ ਸੀ, ਵੱਡੇ ਮੇਲੇ ਲੱਗਦੇ ਸੀਗੇ, ਉਦੋਂ ਸਾਨੂੰ ਕੋਈ ਮੇਲਿਆਂ ਦਾ ਨਾ ਕੋਈ ਇੰਨਾ ਸ਼ੌਂਕ ਨਹੀਂ।
ਜੀ।
ਸਾਡੇ ਪਸ਼ੂ ਜਿਹੜੇ ਪਹਿਲਾਂ ਤੋਂ ਹੀ ਮੋਹਰਾ ਦੇ ਸੀਗੇ ਅਤੇ ਉਹ ਘਰ ਦੀ ਬਰੀਡ ਬਹੁਤ ਚੰਗੀ ਸੀਗੀ ਅਤੇ ਚੰਗੀਆਂ ਕੁਆਲਿਟੀ ਦੀਆਂ ਮੱਝਾਂ ਸੀ, ਜਿੱਥੋਂ ਫਿਰ ਇਹ ਸਾਨੂੰ ਸ਼ੁਰੂਆਤ ਹੋਈ ਹੈ ਜੀ।
ਓਕੇ। ਠੀਕ ਹੈ ਜੀ। ਜੀ।
ਆਪਣੇ ਡਾਕਟਰ ਸਾਹਿਬ ਸੰਧੂ ਸਾਹਿਬ ਲੋਕ ਵਾਲੇ ਮੇਲਿਆਂ ਜਜਿੰਗ ਦਾ ਵੀ ਕੰਮ ਕਰਦੇ ਰਹੇ ਹੈ ਨਾ ਜੀ ਪਹਿਲਾਂ।
ਜੀ। ਓਕੇ ਜੀ।
ਉਹ ਕੁਦਰਤੀ ਕੋਈ ਸਾਡੇ ਇੱਥੇ ਮੌਕੇ 'ਤੇ ਘਰੇ ਆਏ ਜੀ, ਨਾਲ ਉਹਦੇ ਕਾਫੀ ਬੰਦੇ ਸੀਗੇ, ਕੋਈ ਲੀਡਰ ਵੀ ਸੀਗੇ, ਵੋਟਾਂ ਦਾ ਟਾਈਮ ਸੀਗਾ ਅਤੇ ਉਹ ਇੱਥੇ ਬੈਠੇ ਇਸੇ ਤਰ੍ਹਾਂ ਜਦੋਂ ਉਹ ਬਾਹਰ ਨਿਕਲੇ, ਉਹਨਾਂ ਨੇ ਸਾਡੇ ਜਾਨਵਰ ਦੇਖੇ ਜੀ ਅਤੇ ਸਾਨੂੰ ਉਹਨਾਂ ਨੇ ਪੁੱਛਣਾ ਸ਼ੁਰੂ ਕੀਤਾ, ਕਹਿੰਦੇ ਵੀ ਜਿਹੜੇ ਜਾਨਵਰ ਰੱਖੇ ਤੁਸੀਂ, ਮੇਲਿਆਂ ਮੂਲਿਆਂ ਦਾ ਸ਼ੌਂਕ ਆ ਤੁਹਾਨੂੰ ਜੀ?
ਜੀ। ਠੀਕ ਹੈ ਜੀ। ਜੀ। ਓਕੇ। ਜੀ।
ਅਸੀਂ ਆਖਿਆ ਨਹੀਂ ਡਾਕਟਰ ਸਾਹਿਬ, ਸਾਨੂੰ ਮੇਲਿਆਂ ਮੂਲਿਆਂ ਦਾ ਸ਼ੌਂਕ ਨਹੀਂ, ਸਾਨੂੰ ਵੈਸੇ ਹੀ ਜੇ ਕੋਈ ਪਸ਼ੂ ਰੱਖਦੇ ਹਾਂ ਦੋ ਚਾਰ ਅਤੇ ਉਹਨਾਂ ਨੂੰ ਸਾਂਭਦੇ ਵੀ ਆ, ਸਾਂਭ ਸੰਭਾਲ ਵੀ ਕਰਦੇ ਹਾਂ ਅਤੇ ਸ਼ੌਂਕ ਆ ਅਤੇ ਵੀ ਚੰਗੇ ਮਤਲਬ ਦੁੱਧ ਵਾਲੇ ਕੁਆਲਿਟੀ ਵਾਲੇ ਪਸ਼ੂ ਹੈ।
ਜੀ। ਜੀ। ਠੀਕ ਹੈ ਜੀ।
ਫਿਰ ਜੀ ਸਾਨੂੰ ਉਹਨਾਂ ਨੇ ਕਿਹਾ ਵੀ ਜੇ ਤੁਹਾਨੂੰ ਨਹੀਂ ਇਸ ਕੰਮ ਦਾ ਸ਼ੌਂਕ ਆ ਤਾਂ ਤੁਸੀਂ ਸ਼ੌਂਕ ਪਾਓ, ਸ਼ੁਰੂ ਕਰੋ।
ਹੂੰ। ਜੀ।
ਕਹਿੰਦੇ ਵੀ ਤੁਸੀਂ ਨਾ ਝੋਟੀ ਗਾਂ ਮੁਰ੍ਹਾ ਦੀ ਸੀ, ਕਹਿੰਦੇ ਤੁਸੀਂ ਮੇਲੇ 'ਤੇ ਜ਼ਰੂਰ ਆਉਣਾ।
ਜੀ।
ਅਤੇ ਅਸੀਂ ਕਿਹਾ ਜੀ ਸਾਨੂੰ ਤਾਂ ਇਹਦੇ ਬਾਰੇ ਕੋਈ ਨੌਲੇਜ ਨਹੀਂ, ਨਾ ਕੋਈ ਬਹੁਤਾ, ਠੀਕ ਹੈ ਜੀ ਹੈ ਨਾ ਜੀ, ਵੀ ਅਸੀਂ ਆਪਦੇ ਖੇਤੀਬਾੜੀ ਨਾਲ ਲੱਗੇ ਹਾਂ ਅਤੇ ਘਰੇ ਦੁੱਧ ਪੀਣ ਵਾਸਤੇ ਜਾਨਵਰ ਰੱਖੇ ਜਿਹੜੇ ਰੱਖੇ ਆ।
ਜੀ ਜੀ ਜੀ। ਹਾਂਜੀ।
ਉਹ ਫਿਰ ਸਾਨੂੰ ਕਹਿਣ ਲੱਗੇ ਵੀ ਤੁਸੀਂ ਐਤਕੀ ਜ਼ਰੂਰ ਮੇਲੇ 'ਤੇ ਆਉਣਾ। ਅਤੇ ਅਸੀਂ ਜੀ ਉਹਨਾਂ ਦੇ ਕਹਿਣ 'ਤੇ ਝੋਟੀ ਮੋਹਰਾ ਦੀ ਮੇਲੇ 'ਤੇ ਲੈ ਗਏ।
ਅੱਛਾ ਜੀ।
ਇੱਕ ਗਾਂ ਸੀ, ਇੱਕ ਝੋਟੀ ਸੀ, ਦੋਵੇਂ ਲਗਾਏ।
ਜੀ।
ਜਦੋਂ ਉੱਥੇ ਮੇਲੇ 'ਤੇ ਗਏ ਜੀ, ਸਾਡੀ ਝੋਟੀ ਮੋਹਰਾ ਨੇ ਪਹਿਲਾ ਸਥਾਨ ਜਿੱਤ ਲਿਆ ਜੀ, ਹਾਸਲ ਕੇ ਪਹਿਲੀ ਪੋਜੀਸ਼ਨ ਪਹਿ ਪਹਿਲੀ ਵਾਰੀ ਜਿੱਤ, ਪਹਿਲਾ ਨਿਸ਼ਾਨ ਹਾਂ, ਫਰੀਦਕੋਟ ਜ਼ਿਲ੍ਹੇ 'ਤੇ, ਫਿਰ ਮੁਕਤਸਰ 'ਤੇ ਜੀ।
ਪਹਿਲੀ ਪਹਿਲੀ ਵਾਰੀ ਮੇਲੇ 'ਤੇ ਗਏ ਤੇ ਪਹਿਲੇ ਹੀ ਹਾਸਲ ਆਪਾਂ ਪੋਜੀਸ਼ਨ ਕੀਤੀ। ਜੀ।
ਜਦੋਂ ਪਹਿਲੀ ਥਾਂ ਆਈ ਫਿਰ ਉੱਥੋਂ ਇਹ ਜੀ ਹੋਊਗੀ ਮੇਰਾ ਖਿਆਲ ਹੈ ਜੀ ਦਸ ਗਿਆਰਾਂ ਦੇ ਆਸੇ ਪਾਸੇ ਹੈ ਜੀ ਇੱਥੇ ਜੀ।
ਇਹ ਆਪਾਂ ਕਿਹੜੇ ਸੰਨ ਦੀ ਗੱਲ ਕਰ ਰਹੇ ਹਾਂ? ਜੀ।
ਬਾਕੀ ਉਹਦੀਆਂ ਪਈਆਂ ਵੀਡੀਓ ਆਪਣੇ ਕੋਲ, ਸਾਰੇ ਫੋਟੋ ਵੀ ਪਈਆਂ ਲੱਤੀਆਂ ਜੀ ਜੋ।
ਠੀਕ ਹੈ ਜੀ।
ਅਤੇ ਉਹ ਜਦੋਂ ਉੱਥੇ ਸਾਨੂੰ ਇਸ ਤਰ੍ਹਾਂ ਕਰਕੇ ਅਸੀਂ ਫਸਟ ਝੋਟੀ ਆਈ ਅਤੇ ਉੱਥੇ ਜਦੋਂ ਜਦੋਂ ਹੁਣ ਤੁਹਾਨੂੰ ਪਤਾ ਹੀ ਹੈ ਜਿਹੜੇ ਬਰੀਡਰ ਆ ਜਾਂ ਕੋਈ ਵੀ ਜਿਹੜੇ ਪਹਿਲਾਂ ਪੁਰਾਣੇ ਜਿਹੜੇ ਇਕੱਠੇ ਤਾਂ ਹੁੰਦੇ ਹੀ ਆ ਜੀ, ਉੱਥੇ ਸਾਡੀਆਂ ਜਦੋਂ ਫੋਟੋ ਫਾਟੋ ਲੱਥੀਆਂ ਨਾ ਜੀ, ਸਨਮਾਨ ਚਿੰਨ੍ਹ ਦਿੱਤੇ ਜੀ, ਉਹ ਪਏ ਆ ਉਹਨੇ ਆਪਣੇ ਕੋਲ ਸਾਰੇ ਜੋ ਪ੍ਰੂਫ ਪਏ ਆ, ਸਰਟੀਫਿਕੇਟ ਪਏ ਆ, ਸਾਰਾ ਕੋਈ।
ਜੀ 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 ਬਿਲਕੁਲ। ਹੂੰ।
ਇਹ ਗੱਲਾਂ ਵਾਲੀਆਂ ਗੱਲਾਂ ਨਹੀਂ ਜੀ, ਆਪਾਂ ਜ਼ਬਾਨ ਨਹੀਂ ਕਹਿ ਤਾ, ਫਿਰ ਸਾਰੇ ਸਬੂਤ ਪਏ ਆ।
ਠੀਕ ਹੈ, ਠੀਕ ਹੈ।
ਅਤੇ ਜਦੋਂ ਉਹ ਚੀਜ਼ਾਂ ਉੱਥੇ ਮਿਲੀਆਂ ਤਾਂ ਫਿਰ ਸਾਡਾ ਹੌਸਲਾ ਜਿਹਾ ਵੱਧ ਗਿਆ ਜੀ, ਅਸੀਂ ਇਸ ਪਾਸੇ ਨੂੰ ਜੁੜ ਗਏ ਜੀ, ਸ਼ੌਂਕ ਪੈ ਗਿਆ ਜੀ।
ਸ਼ੌਂਕ ਪੈ ਗਿਆ ਜੀ।
ਫਿਰ ਉਸ ਤੋਂ ਬਾਅਦ ਪਹਿਲਾਂ ਜ਼ਿਲ੍ਹੇ ਮੇਲੇ ਤੋਂ ਸ਼ੁਰੂ ਕੀਤਾ, ਫਿਰ ਮੁਕਤਸਰ ਮੇਲੇ 'ਤੇ ਗਏ ਜੀ।
ਠੀਕ। ਠੀਕ ਹੈ ਜੀ।
ਉਹ ਫਿਰ ਹੌਲੀ ਹੌਲੀ ਜਾਂਦੇ ਜਾਂਦੇ ਕੀ ਹੋਇਆ, ਸਾਨੂੰ ਪਤਾ ਲੱਗਾ ਵੀ ਨੀਲੀ ਗੱਲ ਦੀ ਸ਼ੁਰੂਆਤ ਹੋਣ ਲੱਗ ਪਈ, ਨੀਲੀ ਦੀ ਗੱਲ ਜੀ ਚੱਲਣ ਲੱਗ ਪਈ ਜੀ।
ਹਾਂਜੀ।
ਸਾਡਾ ਉੱਧਰ ਵੀ ਦਿਮਾਗ ਲੱਗ ਗਿਆ ਵੀ ਆਪਾਂ ਇੱਕ ਨੀਲੀ ਵੀ ਸ਼ੁਰੂਆਤ ਕਰੀਏ, ਨੀਲੀ ਬਰੀਡ ਵੀ ਤਿਆਰ ਕਰੀਏ ਜੀ।
ਜੀ ਜੀ ਜੀ।
ਉਹ ਫਿਰ ਇਸ ਤਰ੍ਹਾਂ ਹੋਇਆ ਜੀ, ਇੱਕ ਮੱਝ ਉੱਥੇ ਚੈਂਪੀਅਨ ਬਣੀ ਸੋਲਾਂ ਦੇ ਵਿੱਚ ਜੀ।
ਜੀ।
ਉਹ ਲੈ ਕੇ ਗਏ ਸੀ ਫਿਰੋਜ਼ਸ਼ਾਹ ਵਾਲਾ ਜੱਸਾ ਅਤੇ ਧੰਨਾ ਸ਼ਹੀਦ ਵਾਲਾ ਦਰਸ਼ਨ ਉੱਥੇ ਉਹਨਾਂ ਨੇ ਦੋਵਾਂ ਲਗਾਏ ਸੀ ਅਤੇ ਉਹ ਉੱਥੇ ਉਹਨਾਂ ਨੇ ਮਤਲਬ ਵੀ ਚੈਂਪੀਅਨ ਬਣ ਗਈ ਮੱਝ।
ਠੀਕ ਹੈ ਜੀ।
ਉਸ ਤੋਂ ਬਾਅਦ ਜਿਹੜਾ ਫਿਰੋਜ਼ਸ਼ਾਹ ਵਾਲਾ ਜੱਸਾ ਸੀ, ਉਹਨੇ ਵਿਉਂਤ ਬਣਾ ਲਈ ਵੀ ਮੈਂ ਸੇਲ ਕਰਨੀ ਆ।
ਅੱਛਾ ਜੀ। ਅੱਛਾ ਜੀ।
ਹੁਣ ਆਪਾਂ ਜੇ ਸਾਰੀ ਬਰੀਕੀ 'ਚ ਦੱਸਾਂਗੇ ਤਾਂ ਬਹੁਤ ਲੰਮਾ ਚੌੜਾ ਹੋ ਜਾਣਾ ਕੰਮ, ਥੋੜ੍ਹਾ ਜਿਹਾ ਆਪਾਂ ਘਟਾ ਕੇ ਦੱਸ ਦਿੰਦੇ ਹਾਂ।
ਜੀ। ਹਾਂਜੀ।
ਫਿਰ ਜਦੋਂ ਅਸੀਂ ਉੱਥੇ ਗਏ ਅਤੇ ਅਸੀਂ ਉਹਨਾਂ ਨੇ ਮੱਝ ਦਾ ਅਸੀਂ ਉਹ ਥੋੜ੍ਹੀ ਜਿਹੀ ਕੀਮਤ ਚੈਂਪੀਅਨ ਬਣੀ ਸੀ, ਵੱਧ ਮੰਗੀ ਤੇ ਛੱਡ ਆਏ।
ਓਕੇ ਜੀ।
ਫਿਰ ਦੁਬਾਰਾ ਜਦੋਂ ਸਾਡਾ ਤਾਲਮੇਲ ਹੋਇਆ, ਤੋਕੜ ਹੋ ਗਈ, ਫਿਰ ਅਸੀਂ ਖਰੀਦ ਲਈ ਜੀ।
ਜੀ। ਓਕੇ।
ਫਿਰ ਉਹਦੇ ਲਈ ਮਗਰ ਕੱਟੀ ਸੀ, ਸਾਨੂੰ ਉਹ ਵੀ ਕਹਿਣ ਲੱਗਾ, ਕਹਿੰਦਾ ਯਾਰ ਮੈਨੂੰ ਕੱਟੀ ਛੱਡ ਜਾਓ, ਹੁਣ ਪੰਜਾਹ ਹਜ਼ਾਰ ਰੁਪਈਆ ਮੈਨੂੰ ਘੱਟ ਦੇ ਦਿਓ।
ਹੂੰ।
ਅਸੀਂ ਆਖਿਆ ਜੀ ਨਹੀਂ, ਹੁਣ ਆਪਣੀ ਗੱਲ ਹੋ ਗਈ, ਤੁਹਾਨੂੰ ਪੰਜਾਹ ਵੀ ਦੇ ਕੇ ਜਾਵਾਂਗੇ, ਸੱਚਾਈ ਹੈ ਜੀ ਇਹ।
ਹੂੰ, ਠੀਕ ਹੈ।
ਅਤੇ ਫਿਰ ਅਸੀਂ ਉਹ ਮੱਝ ਉੱਥੋਂ ਲਿਆਂਦੀ, ਉਹ ਤੋਂ ਲਿਆ ਕੇ ਅਸੀਂ ਨੀਲੀ ਬਰੀਡ ਜਿਹੜੀ ਉਹਦੀ ਤਿਆਰ ਕੀਤੀ, ਉਹਦੀਆਂ ਝੋਟੀਆਂ ਤਿਆਰ ਕੀਤੀਆਂ।
ਠੀਕ ਹੈ
ਫਿਰ ਜਿਹੜੀ ਉਹ ਮੱਝ ਸੀ ਜੀ, ਉਹਨੇ ਮੁਕਤਸਰ ਵੀ ਜਿੱਤਿਆ, ਬਟਾਲਾ ਵੀ ਜਿੱਤਿਆ, ਹੈ ਨਾ ਜੀ, ਅਤੇ ਸਾਰੇ ਮੇਲੇ ਉਹਨੇ, ਜ਼ਿਲ੍ਹਾ ਮੇਲਾ ਵੀ ਜਿੱਤਿਆ।
ਜੀ।
ਉਹ ਜਿਹੜੀ ਉਹਦੀ ਧੀ ਸਾਡੇ ਕੋਲੇ ਹੋਣਾ ਜੀ, ਉਹਨੇ ਵੀ ਚਾਰ ਮੇਲੇ ਜਿੱਤ ਲਏ ਜੀ।
ਠੀਕ ਹੈ ਜੀ। ਹਾਂਜੀ।
ਉਹਦੇ ਬਾਅਦ ਸਾਡੇ ਕੋਲੇ ਇੱਕ ਹਰਿਆਣੇ 'ਚ ਚਲੀ ਗਈ ਝੋਟੀ ਜੀ, ਇੱਕ ਢਿੰਡਰੀਆਂ ਵਾਲਾ ਗੋਰਾ ਪਿਛਲੇ ਸਾਲ ਲੈ ਗਿਆ ਜੀ, ਇੱਕ ਚੜਿੱਕ ਪਿੰਡ ਵੀ ਗਈ ਹੈ ਸਾਥੋਂ।
ਠੀਕ ਹੈ ਜੀ। ਜੀ। ਓਕੇ ਜੀ।
ਠੀਕ ਹੈ ਜੀ, ਬਹੁਤ ਜ਼ਿਆਦਾ ਉਹਦੇ ਮਤਲਬ ਵੀ
ਜਿਹੜੀ ਆਪਣੀ ਉਹ ਨੀਲੀ ਰਾਵੀ ਮੱਝ ਸੀ, ਆਪਾਂ ਕਹਿ ਸਕਦੇ ਮੇਨ ਮੱਝ ਉਹੀ ਸੀ ਆਪਣੀ ਨੀਲੀ ਬਰੀਡ ਤੇ।
ਮੇਨ ਜੀ। ਉਸ ਤੋਂ ਬਾਅਦ ਜੀ ਉਹ ਲੈ ਗਏ ਪਿੰਦੇ ਹੋਰੀ ਲੈ ਗਏ ਜੀ ਆਪਾਂ ਤੋਂ।
ਠੀਕ ਹੈ, ਤੇ ਕਿੰਨਾ ਕੁ ਆਪਾਂ ਨੂੰ ਉਸਨੇ ਦੁੱਧ ਦਿੱਤਾ ਜੀ?
ਅੱਜ ਉਸ ਨੇ ਮੱਝ ਨੇ ਆਪਦੀ ਜਿੰਨੀ ਇਹਦੀ ਝੋ ਕੱਟੀ ਦੇਈ ਜਿਹਨੇ ਇੰਨਾ ਹੀ ਦਿੱਤਾ ਸੀ, ਉਹਦੀ ਵੀ ਅਠਾਰਾਂ ਕਿੱਲੋ ਦੀ ਚਵਾਈ ਹੋਈ ਸੀ ਜੀ।
ਠੀਕ ਹੈ ਜੀ।
ਠੀਕ ਹੈ, ਉਹਦੀ ਜਿਵੇਂ ਸ਼ਕਲੋਂ ਵੀ ਇਕੱਲਾ ਦੁੱਧ ਨਹੀਂ ਗਿਣਨਾ ਚਾਹੀਦਾ ਜੀ, ਸ਼ਕਲ ਬਹੁਤ ਜ਼ਿਆਦਾ ਸੀ।
ਹਾਂਜੀ।
ਜਿਵੇਂ ਹੁਣ ਤੁਸੀਂ ਝੋਟੀ ਦੀ ਦੇਖੀ ਹੈ ਨਾ ਜੀ, ਦੁੱਧ ਤਾਂ ਚੱਲ ਜਾਓ ਦੋ ਕਿੱਲੋ ਹੋਰ ਵੀ ਚੋਲਾਂਗੇ, ਪਰ ਜਿਹੜਾ ਹਾਂ ਬਿਊਟੀ ਅਤੇ ਜਿਹੜਾ ਦੁੱਧ ਚੋਣਾ ਜੀ, ਇੱਕ ਆਪਾਂ ਹੋਰ ਕਹਿੰਦੇ ਹਾਂ ਜੀ, ਜਿਹੜੀ ਆਪਾਂ ਚਵਾਈਆਂ ਵੀ ਕਰਾਉਣਾ, ਭਾਵੇਂ ਮੈਂ ਇਹ ਵੀ ਕਰਾਉਣਾ, ਉਹ ਜਿਹੜੀਆਂ ਲਾਈਵ ਚਵਾਈਆਂ ਨੇ ਜੀ, ਜੇ ਇਸ ਤਰੀਕੇ ਨਾਲ ਹੁਣ ਵੀ ਜਿਹਦਾ ਆਪਾਂ ਕੋਈ ਛੇ ਮਹੀਨੇ ਸੱਤ ਮਹੀਨੇ ਦੁੱਧ ਲਾਈਵ ਦੇ ਵਿੱਚ ਵੀ ਲੰਮਾ ਛੱਡ ਦੇਵੇ ਅਤੇ ਲੰਮਾ ਛੱਡ।
ਹਾਂਜੀ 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 ਹਾਂਜੀ। ਹਾਂਜੀ, ਬਿਲਕੁਲ ਬਿਊਟੀ। ਜੀ। ਦਿਖਾਈਏ ਲੰਮਾ ਸਮਾਂ।
ਮੈਂ ਇੱਕ ਮੱਝ ਦੀ ਜਿਹੜੀ ਚਵਾਈ ਕਰਾਈ ਆ, ਉਹਦੀ ਜਦੋਂ ਸੂਈ ਉਦੋਂ ਤੋਂ ਲੈ ਕੇ ਛੇ ਮਹੀਨਿਆਂ ਤੱਕ ਤਿੰਨ ਚਵਾਈਆਂ ਕਰਾਈਆਂ ਜੀ, ਛੇਆਂ ਮਹੀਨਿਆਂ ਤੱਕ ਅਠਾਰਾਂ ਕਿੱਲੋ ਦੁੱਧ ਦਿੱਤਾ ਜੀ ਉਹਨੇ।
ਠੀਕ ਹੈ ਜੀ। ਵਾਹ ਜੀ ਵਾਹ। ਹਾਂ ਵੀ ਆਪਾਂ।
ਠੀਕ ਹੈ, ਇਹ ਇਸ ਚੀਜ਼ ਦਾ ਕਹਿਣ ਦਾ ਬਦਲ ਇਹ ਆ ਵੀ ਜੇ ਆਪਾਂ ਇੱਕ ਵਾਰੀ ਜੇ ਇੰਨਾ ਜ਼ਰੂਰ ਫਰਕ ਪੈ ਜਾਂਦਾ ਜਦੋਂ ਆਪਾਂ ਚਵਾਈ ਕਰਾਉਂਦੇ, ਲਾਈਵ ਚੋਈ ਕਰਾਉਂਦੇ ਹਾਂ।
ਹਾਂਜੀ।
ਮੈਂ ਤਾਂ ਇਹ ਅਸੂਲ ਰੱਖਿਆ ਵੀ ਜਿੰਨਾ ਆਪਾਂ ਆਮ ਘਰੇ ਚੋਣੇ ਦੁੱਧ ਉਸੇ ਉਸੇ ਖੁਰਾਕ ਨਾਲ ਚੋਈਏ ਤਾਂ ਵਧੀਆ ਚੀਜ਼ ਆ, ਪਸ਼ੂ ਖਰਾਬ ਨਹੀਂ ਹੁੰਦਾ ਜੀ, ਹੈ ਨਾ ਜੀ।
ਹਾਂਜੀ ਹਾਂਜੀ।
ਜਦੋਂ ਆਪਾਂ ਕੋਈ ਜ਼ਿਆਦਾ ਧੱਕ ਧੁੱਕ ਦਿੰਦੇ ਹਾਂ ਪਸ਼ੂ ਨੂੰ, ਉਹ ਚੱਲ ਦੁੱਧ ਦਾ ਕੋਈ ਕਿੱਲੋ ਦੋ ਕਿੱਲੋ ਦਾ ਫਰਕ ਪੈ ਜਾਂਦਾ ਅਤੇ ਪਰ ਪਸ਼ੂ ਲਈ ਉਹ ਥੋੜ੍ਹਾ ਜਿਹਾ ਘਾਟੇਬੰਦੀ ਚੀਜ਼ ਵੀ ਜਾਂਦਾ ਜੀ।
ਜੀ। ਠੀਕ ਹੈ ਜੀ।
ਅਤੇ ਇਸ ਕਰਕੇ ਵੀ ਜੇ ਆਪਾਂ ਰੂਟੀਨ 'ਚ ਜੇ ਤਾਂ ਆਪਾਂ ਵੀ ਉਵੇਂ ਦੁੱਧ ਉਹਦਾ ਫਾਇਦਾ ਲੈਣਾ ਤਾਂ ਫਿਰ ਤਾਂ ਉਸੇ ਤਰ੍ਹਾਂ।
ਜੀ।
ਹੁਣ ਅਸੀਂ ਜਿਹੜੀ ਚਵਾਈ ਕਰਾਉਂਦੇ ਹਾਂ ਬਾਈ ਜੀ, ਉਹ ਅਸੀਂ ਬਿਲਕੁਲ ਸੱਚ ਦੱਸਦੇ ਹਾਂ, ਅਸੀਂ ਘਰ ਦਾ ਦਾਣਾ ਤਿਆਰ ਕਰਦੇ ਹਾਂ ਅਤੇ ਦੂਜਾ ਜਿਹੜਾ ਨਾਲ ਉਹਨੂੰ ਪਾਉਂਦੇ ਹਾਂ ਕੈਲਸ਼ੀਅਮ ਅਤੇ ਜਿਹੜਾ ਮਿਨੇ 'ਚ ਪਾਊਡਰ ਪਾ ਦਈਦਾ ਜੀ।
ਹਾਂਜੀ। ਜੀ। ਜੀ। ਓਕੇ।
ਹੋਰ ਸਾਡੇ ਕੋਲੇ ਕੋਈ ਇਸ ਤਰ੍ਹਾਂ ਨਹੀਂ ਕਰਕੇ ਵੀ ਆਪਾਂ ਆਹ ਚੀਜ਼ਾਂ ਵਰਤਦੇ ਹਾਂ।
ਠੀਕ ਹੈ ਜੀ। ਵੀ ਆਪਣਾ ਕਹਿਣ ਦਾ ਮਕਸਦ ਜਦੋਂ ਆਪਾਂ ਪਸ਼ੂਆਂ ਦੀ ਲਾਈਵ ਚੁਆਈ ਕਰਾਉਣੀ ਹੁੰਦੀ ਆ, ਉਦੋਂ ਆਪਾਂ ਪਸ਼ੂਆਂ ਨੂੰ ਜ਼ਿਆਦਾ ਧੱਕਾ ਨਹੀਂ ਕਰਦੇ ਜਿੰਨਾ।
ਹਾਂਜੀ ਹਾਂ, ਧੱਕਾ ਨਹੀਂ ਕਰਦੇ। ਹੁਣ ਜੇ ਧੱਕਾ ਜਦੋਂ ਜੇ ਰੱਖ ਲਓ ਜਾਂ ਆਪਾਂ ਜਿਵੇਂ ਪੰਦਰਾਂ ਕੁ ਦਿਨ ਜਦੋਂ ਪਸ਼ੂ ਮਹੀਨੇ ਤੀਕਰ ਵੀ ਉਹਨਾਂ ਨੂੰ ਘਰੇ ਅਸੀਂ ਲੇਟੀ ਰਿੰਨ ਕੇ ਪਾ ਦਈਦੀ ਹੈ ਜੀ, ਫਿਰ ਸਿੰਪਲ ਦਾਣਾ ਉਹੀ ਚੱਲੀ ਜਾਂਦਾ।
ਹਾਂਜੀ। ਠੀਕ ਹੈ ਜੀ। ਓਕੇ ਜੀ। ਤੇ ਬਾਕੀ ਜੇ ਆਪਾਂ ਗੱਲ ਕਰੀਏ ਫੀਡ ਫਾਰਮੂਲੇਸ਼ਨ ਤੇ ਵੀ ਆਪਾਂ ਆਉਂਦੇ ਆ, ਆਪਣੇ ਪਸ਼ੂਆਂ ਨੂੰ ਜਿਹੜੀ ਆਪਾਂ ਫੀਡ ਪਾਉਂਦੇ ਆ, ਉਹਦੀ ਆਪਣੀ ਆਪਦੀ ਫਾਰਮੂਲੇਸ਼ਨ ਹੁੰਦੀ ਹੈ ਜੀ?
ਹੂੰ ਹੂੰ ਹਾਂ, ਉਹਦੀ ਜੀ ਇਸ ਤਰ੍ਹਾਂ ਕਰਕੇ ਜਿਵੇਂ ਹੁਣ ਆਪਣਾ ਦੇਸੀ ਕੰਮ ਹੀ ਹੈ ਜੀ ਉਹਦੇ 'ਚ, ਜਿਵੇਂ ਰੱਖ ਲਓ ਜੀ ਕਣਕ ਹੋ ਗਈ, ਸਰ੍ਹੋਂ ਹੋ ਗਈ, ਮੱਕੀ ਹੋ ਗਈ, ਛੋਲੇ ਹੋ ਗਏ, ਛੋਲਿਆਂ ਦੇ ਛੋਲੇ ਛੋਲੇ ਰੱਖ ਲਓ ਜਾਂ ਛੋਲਿਆਂ ਦੀ ਚੂਰੀ ਰੱਖ ਲਓ, ਹੈ ਨਾ ਜੀ, ਸੋਇਆਬੀਨ ਦਾ ਛਿਲਕਾ ਹੋ ਗਿਆ ਜੀ, ਹੈ ਨਾ ਜੀ, ਅਤੇ ਸਰ੍ਹੋਂ ਅਤੇ ਤਾਰਾ ਮੀਰਾ ਵੀ ਅਸੀਂ ਜਿਹੜੀ ਤਾਰਾ ਮੀਰਾ ਆਮ ਪਸ਼ੂ ਖਾਂਦੇ ਬਹੁਤ ਘੱਟ ਆ ਜੀ, ਕੌੜਾ ਹੁੰਦਾ, ਪਰ ਸਾਡੇ ਪਸ਼ੂ ਲੱਗੇ ਹੋਏ ਤਾਂ ਕਰਕੇ ਅਸੀਂ ਕਿਤੇ ਸਾਡੇ ਪਸ਼ੂ ਦੇ ਕਦੇ ਵੀ ਆ ਕੇ ਕੋਈ ਚੈੱਕ ਕਰ ਲਏ, ਕਿਤੇ ਚੱਚੜ ਲੱਗਾ ਨਾ ਮਿਲੂਗਾ।
ਜੀ। ਹਾਂਜੀ। ਜੀ। ਠੀਕ ਹੈ ਜੀ। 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 ਹਾਂਜੀ। ਠੀਕ ਹੈ ਜੀ। ਤੇ ਇਹਦੀ ਆਪਾਂ ਜੇ ਰੇਸ਼ੋ ਦੀ ਗੱਲ ਕਰੀਏ ਕੁਆਂਟਲ ਦੀ, ਆਪਾਂ ਨੂੰ ਕੁਝ ਹੋਵੇ ਜੱਜਮੈਂਟ?
ਕੁਆਂਟਲ ਦੀ ਜੱਜਮੈਂਟ ਇਹ ਹੈ ਜੀ, ਜਿਵੇਂ ਹੁਣ ਪੱਚੀ ਤੀਹ ਕਿਲੋ ਕਣਕ ਪਾਲੀ ਹੈ ਨਾ ਜੀ, ਅਤੇ ਉਸ ਹਿਸਾਬ ਨਾਲ ਦਸ ਦਸ ਪੰਦਰਾਂ ਪੰਦਰਾਂ ਕਿਲੋ ਜੌਂ ਵੀ ਪਾਉਣਾ ਜਿਹੜੀ ਭੁੱਲ ਗਏ ਗਰਮੀ ਦਾ ਟਾਈਮ ਹੈ ਨਾ ਜੀ।
ਹਾਂਜੀ। ਹਾਂਜੀ। ਜੀ ਜੀ ਜੀ।
ਜੌਂ ਜਿਵੇਂ ਹੁਣ ਕੁਆਂਟਲ ਮਗਰ ਦਸ ਕਿਲੋ ਸਰ੍ਹੋਂ ਪਾ ਦਈਦੀ ਹੈ, ਇਸ ਤਰ੍ਹਾਂ ਕਰਕੇ ਵੀ ਕੁਆਂਟਲ ਸਰ੍ਹੋਂ ਪਾ ਦੀ, ਜੇ ਦਸ ਕੁਆਂਟਲ ਫੀਡ ਤਿਆਰ ਕੀਤੀ ਹੈ ਉਹਦੇ 'ਚ ਕੁਆਂਟਲ ਸਰ੍ਹੋਂ ਪੈ ਜਾਂਦੀ ਹੈ ਜੀ।
ਜੀ। ਓਕੇ। ਠੀਕ।
ਕੁਆਂਟਲ ਛੋਲਿਆਂ ਦਾ ਦਾਲ ਪੈ ਗਈ, ਤੁਹਾਨੂੰ ਮੋਟੇ ਹੀ ਦੱਸ ਦਿੰਦੇ ਹੈ ਨਾ ਜੀ।
ਹਾਂਜੀ ਹਾਂਜੀ।
ਕੁਆਂਟਲ ਹੀ ਜੌਂ ਪੈ ਗਏ ਜੀ, ਵੀਹ ਕਿਲੋ ਤਾਰਾ ਮੀਰਾ ਪਾਤਾ ਜੀ।
ਓਕੇ। ਠੀਕ ਹੈ ਜੀ।
ਅਤੇ ਬਾਕੀ ਜਿਹੜਾ ਦੂਜਾ ਆਪਾਂ ਆਮ ਪਸ਼ੂ ਦੇ ਜਾਂ ਥਣਾਂ ਦੇ ਜਾਂ ਮਿਹਦੇ ਵਾਸਤੇ ਜਾਂ ਕੋਈ ਵੀ ਚੀਜ਼ ਹਾਜ਼ਮੇ ਵਾਸਤੇ, ਉਹਦੇ 'ਚ ਅਸੀਂ ਸਿੱਧਾ ਸਪੈਸ਼ਲ ਮਿੱਠਾ ਸੋਡਾ ਹੀ ਵਰਤਦੇ ਹਾਂ ਜੀ।
ਹਾਂਜੀ। ਠੀਕ ਹੈ। ਇਹ ਮਤਲਬ ਜਿਹੜੀ ਤੁਸੀਂ
ਅਤੇ ਜਾਂ ਨਿਮਕ ਦਸ ਕਿਲੋ ਪਾ ਦਈਦਾ ਜੀ ਦਸ ਕੁਆਂਟਲ ਮਗਰ।
ਇਹ ਅੱਛਾ, ਕਿੰਨੀ ਫੀਡ ਦਸ ਕੁਆਂਟਲ ਦੀ ਫਾਰਮੂਲੇਸ਼ਨ ਦੱਸੀ ਹੈ?
ਹਾਂ, ਦਸ ਕੁਆਂਟਲ ਦੀ ਅਸੀਂ ਮਤਲਬ ਵੀ ਉਹੀ ਵੀਹ ਪੱਚੀ ਗੱਟੇ ਬਣਾਉਣੇ ਆ, ਘਰੇ ਤਿਆਰ ਕਰਦੇ ਹਾਂ ਜੀ।
ਬਸ ਬਸ ਠੀਕ ਹੈ। ਓਕੇ ਜੀ, ਓਕੇ। ਕਰ ਰਹੇ ਸੀਗੇ ਬਈ ਕੰਪੀਟੀਸ਼ਨ ਦੇ ਵਿੱਚ ਆਪਾਂ ਜਾਨਵਰ ਤਿਆਰ ਕਰਦੇ ਹਾਂ, ਬੜੇ ਕੰਪੀਟੀਸ਼ਨ ਤੁਸੀਂ ਜਿੱਤ ਰਹੇ ਹੋ ਬਿਊਟੀ ਵਾਲੇ, ਤੇ ਲਾਈਵ ਮਿਲਕਿੰਗ ਦਾ ਚਲੋ ਤੁਸੀਂ ਕਰਾਉਂਦੇ ਉਹਦੇ ਬਾਰੇ ਆਪਾਂ ਗੱਲ ਕਰ ਚੁੱਕੇ ਹਾਂ।
ਕੰਪੀਟੀਸ਼ਨ ਦੇ। ਹੂੰ ਹੂੰ ਹੂੰ
ਤੇ ਇੱਕ ਜਾਨਵਰ ਨੂੰ ਆਪਾਂ ਕੰਪੀਟੀਸ਼ਨ ਦੇ ਵਿੱਚ ਤਿਆਰ ਕਰਨਾ, ਉਸ ਦੇ ਲਈ ਆਪਾਂ ਕਿਸ ਤਰੀਕੇ ਨਾਲ ਪਸ਼ੂਆਂ ਦੀ ਸਾਂਭ ਸੰਭਾਲ ਕਰਦੇ ਸ਼ੁਰੂ ਤੋਂ ਹੀ।
ਹੂੰ
ਆਪਾਂ ਇਸ ਟੌਪਿਕ ਤੇ ਇਹੀ ਗੱਲ ਕਰਾਂਗੇ ਵੀ ਆਪਾਂ ਜਨਮ ਦਾ ਇੱਕ ਬੱਚਾ, ਮਤਲਬ ਅੱਜ ਜੰਮਿਆ ਬੱਚਾ ਇੱਕ, ਹਨਾ, ਤੇ ਉਹਦੀ ਆਪਾਂ ਕਿਹੋ ਜਿਹੀ ਸਾਂਭ ਸੰਭਾਲ ਬਚਪਨ ਤੋਂ ਹੀ ਕਰਦੇ ਵੀ ਉਹ ਗਾਂਹ ਕੰਪੀਟੀਸ਼ਨਾਂ ਦੇ ਵਿੱਚ ਜਿਹੜਾ ਕਿ ਭਾਗ ਲੈਂਦਾ ਤੇ ਫਿਰ ਹਾਸਲ ਵੀ ਕਰਦੇ ਕੋਈ ਨਾ ਕੋਈ ਪੋਜੀਸ਼ਨ।
ਹੂੰ ਹੂੰ
ਇਸ ਤੇ ਚਾਨਣਾ ਪਾਓ।
ਉਹ ਜੀ ਆਪਾਂ ਜਿਵੇਂ ਕਹਿੰਦੇ ਨੇ ਜੇ ਮੁੱਢ ਚੰਗਾ ਬੰਨਾਂਗੇ ਅਤੇ ਫੇਰ ਹੀ ਉਹਨੇ ਕਾਮਯਾਬ ਹੋਣਾ ਹੈ ਨਾ।
ਹਾਂਜੀ।
ਜਿਹੜਾ ਬੱਚਾ ਜੇ ਉਹਨੂੰ ਆਪਾਂ ਜਿਵੇਂ ਛੋਟੇ ਹੁੰਦੇ ਤੋਂ ਲੈ ਕੇ ਉਹਦੀ ਜਿਹੜੀ ਦੁੱਧ ਦੀ ਮਾਤਰਾ, ਜਿੰਨਾ ਉਹਨੂੰ ਦੁੱਧ ਚਾਹੀਦਾ ਤਿੰਨ ਮਹੀਨੇ ਜਾਂ ਉਨਾ ਆਪਾਂ ਜ਼ਰੂਰ ਉਹ ਪਿਆਉਣਾ ਹੈ ਨਾ ਜੀ।
ਬਿਲਕੁਲ। ਹਾਂਜੀ। ਠੀਕ ਹੈ ਜੀ।
ਉਸ ਤੋਂ ਬਾਅਦ ਜਿਵੇਂ ਕਹਿ ਲਓ ਆਹ ਫੀਡ ਵਗੈਰਾ ਦੇਣੀ ਸ਼ੁਰੂ ਕਰ ਲਈਦੀ ਹੈ ਨਾ।
ਜੀ।
ਉਹਦੇ ਨਾਲ ਨਾਲ ਜਿਵੇਂ ਲਿਵਰ ਟੋਨਿਕ ਜਿਵੇਂ ਬੱਚੇ ਦੇ ਮਿਹਦੇ ਲਈ ਜਾਂ ਕੈਲਸ਼ੀਅਮ ਵਗੈਰਾ ਥੋੜ੍ਹਾ ਥੋੜ੍ਹਾ ਉਹਨੂੰ ਸ਼ੁਰੂ ਕਰ ਦਈਦਾ ਦੇਣਾ ਹੈ ਨਾ ਜੀ।
ਦੁੱਧ ਦੀ ਆਪਾਂ ਗੱਲ ਕਰੀਏ ਤਾਂ ਆਪਾਂ ਕਾਫ ਨੂੰ ਕਿੰਨਾ ਕੁ ਪਿਆ ਦਿੰਦੇ ਹਾਂ ਜੀ?
ਅਸੀਂ ਪਿਆਉਂਦੇ ਹਾਂ ਜੀ ਤਿੰਨ ਕਿੱਲੋ ਦੁੱਧ, ਜਿਵੇਂ ਛੋਟਾ ਬੱਚਾ ਜੀ ਉਹ ਇੱਕ ਟਾਈਮ ਦਾ ਤਿੰਨ ਕਿੱਲੋ ਦੁੱਧ ਪੈ ਦੇ, ਛੇ ਕਿੱਲੋ ਦੁੱਧ ਪਈਦਾ।
ਜੀ। ਛੇ ਕਿਲੋ ਪਰ ਡੇ। ਠੀਕ ਹੈ ਜੀ। ਤੇ ਕਾਫੀ ਮਤਲਬ ਤਿਆਰ ਕਰਨ ਦੇ ਲਈ ਕਾਫੀ ਦੁੱਧ ਪੈ ਜਾਂਦਾ ਬੱਚਿਆਂ ਨੂੰ ਤੇ ਉਸ
ਹਾਂਜੀ ਹਾਂ, ਬੱਚਿਆਂ ਨੂੰ। ਇੱਕ ਉਹਦੇ 'ਚ ਚੀਜ਼ ਇੱਕ ਤੁਹਾਨੂੰ ਹੋਰ ਦੱਸਦੇ ਹਾਂ ਜੀ, ਜੇ ਆਪਾਂ ਆਪਾਂ ਕਾਮਯਾਬ ਹੋਣਾ ਜਾਂ ਫਾਇਦਾ ਕੱਢਣਾ, ਹੁਣ ਜੇ ਆਪਾਂ ਦੁੱਧ ਦੀ ਕੀਮਤ ਮਗਰ ਗਿਣੀਏ ਜਾਂ ਦੁੱਧ ਮਗਰ ਦੇਖੀਏ ਅਤੇ ਉਹਦੇ 'ਚ ਆਪਾਂ ਬਾਹਰ ਦੀ ਪ੍ਰੋਪਰਟੀ ਨਹੀਂ ਸਮਝ ਸਕਦੇ, ਕਿਉਂ ਜੀ ਦੁੱਧ ਦਾ ਰੇਟ ਸਹੀ ਹੈ ਨਹੀਂ ਗਾ।
ਜੀ। ਜੀ। ਹਾਂਜੀ। ਹਾਂਜੀ।
ਜੇ ਰੇਟ ਸਹੀ ਮਿਲੇ ਤਾਂ ਆਪਾਂ ਨੂੰ ਠੀਕ ਹੈ, ਹੈ ਨਾ ਜੀ।
ਬਿਲਕੁਲ। ਬਿਲਕੁਲ।
ਅਤੇ ਜੇ ਇੰਨੀਆਂ ਚੀਜ਼ਾਂ ਮਹਿੰਗੀਆਂ ਪਾ ਕੇ ਵੀ ਇਕੱਲੇ ਦੁੱਧ ਨਾ ਆਖੀਏ ਵੀ ਦੁੱਧ ਦੀ ਪ੍ਰੋਪਰਟੀ ਨਾ ਆਪਾਂ ਹੋਈਏ, ਉਹਦੇ ਨਾਲ ਜਿਹੜੀ ਬਰੀਡ ਤਿਆਰ ਕਰਦੇ ਨਾ, ਬੱਚਾ ਤਿਆਰ ਕਰਦੇ ਆ, ਵੀ ਜਿਹੜੇ ਦੁੱਧ ਦੇ ਖਰਚੇ ਆ ਕੁਛ ਤਾਂ ਬੱਚਾ ਪੀ ਗਿਆ ਜੀ, ਕੁਛ ਜਿਹੜੇ ਉਹਦੇ ਘਰ ਦੇ ਖਰਚੇ ਆਪਣੇ ਦਾਣਾ ਦੱਪਾ ਜਿਹੜਾ ਉਹ ਉਹਦਾ ਤਿਆਰ ਹੋ ਗਿਆ ਹੈ ਨਾ, ਨਿਕਲ ਗਿਆ।
ਹਾਂਜੀ। ਹਾਂਜੀ। ਜੀ। ਜੀ।
ਅਤੇ ਜਿਹੜਾ ਉਹਦਾ ਬੱਚਾ ਪਿੱਛੇ ਤਿਆਰ ਆ ਉਹ ਆਪਾਂ ਨੂੰ ਆਮਦਨ ਸ਼ੁਰੂ ਹੋ ਜਾਂਦੀ ਵੀ ਜਾਂ ਆਪਾਂ ਚੰਗਾ ਬੱਚਾ ਤਿਆਰ ਕਰ ਲਈਏ ਸਾਲ ਦੇ ਵਿੱਚ ਨਾ ਵਾਲਾ ਨੋਰਮਲ ਲੱਖ ਡੇਢ ਲੱਖ ਦਾ ਤਾਂ ਤਿਆਰ ਹੁੰਦਾ ਹੀ ਹੈ ਚੰਗੀ ਬਰੀਡ ਦਾ।
ਹਾਂਜੀ। ਵੀ ਚੰਗੀ ਬਰੀਡ ਦਾ। ਹਾਂ, ਤੇ ਆਪਾਂ ਬਰੀਡਿੰਗ ਤੇ ਵੀ ਗੱਲ ਕਰੀਏ, ਆਪਣਾ ਮੇਨ ਕਨਸੈਪਟ ਇਹੀ ਹੁੰਦਾ ਆਪਣਾ।
ਹਾਂਜੀ ਹਾਂ, ਇੱਕ ਇਹ ਚੀਜ਼ ਆ ਬਈ ਬਰੀਡਿੰਗ ਦੀ ਗੱਲ ਇਹ ਆ, ਜਦੋਂ ਆਪਾਂ ਕੋਈ ਸੀਮਨ ਭਰਾਉਣਾ ਜੀ, ਹੁਣ ਮੈਂ ਤਾਂ ਆਪ ਦੀ ਗੱਲ ਦੱਸਦਾ ਤੁਹਾਨੂੰ, ਜਿੰਨੇ ਹਾਂ ਨੀਲੀ ਦੇ ਮੋਹਰਾ ਹਾਂ ਸਿਲੈਕਸ਼ਨ ਉਹ ਸੀਮਨਾਂ ਬਾਰੇ ਇਸ ਤਰ੍ਹਾਂ ਜੀ, ਹੁਣ ਮੇਰੇ ਕੋਲੇ ਆਪਦੇ ਘਰੇ ਉਹ ਗੈਸ ਰੱਖਿਆ ਹੋਇਆ ਸਿਲੰਡਰ ਜੀ, ਠੀਕ ਹੈ।
ਜੀ। ਹਾਂਜੀ, ਨੀਲੀ ਰਾਵੀ ਤੇ ਮੁਰ੍ਹਾ ਦੇ ਵਿੱਚ ਆਪਾਂ ਕਿਵੇਂ ਸੀਮਨ ਸਿਲੈਕਸ਼ਨ ਕਰਦੇ ਇਹ ਦੱਸਣਾ। ਜੀ।
ਮੈਂ ਸੀਮਨ ਆਪ ਜਿੱਥੇ ਜਿੱਥੇ ਚੰਗੇ ਬੁੱਲਾਂ ਦਾ ਨਾਮ ਪਤਾ ਲੱਗਦਾ ਉੱਥੋਂ ਸੀਮਨ ਆਪ ਜਾ ਕੇ ਪਵਾ ਲਈਦਾ, ਫਿਰ ਉਹ ਯੂਸ ਕਰੀਦਾ ਹੈ ਨਾ ਜੀ।
ਜੀ। ਓਕੇ ਜੀ। ਓਕੇ ਜੀ।
ਉਹਦੇ 'ਚ ਵੀ ਇਹ ਹੈ ਜੀ ਅਨਬਰੀਡਿੰਗ ਨਾ ਹੋਵੇ, ਇਹ ਨਾ ਹੋਵੇ ਆਪਾਂ ਵੀ ਜਿਹੜੇ ਦਾ ਪਹਿਲਾਂ ਵੀ ਜਿਵੇਂ ਬੱਚਾ ਉਸ ਦਾ ਉਹ ਵੀ ਉਹ ਬਹੁਤ ਘਾਟੇ ਬੰਦੀ ਚੀਜ਼ ਹੈ ਜੀ, ਨਹੀਂ ਉਹ ਜ਼ਰੂਰ ਦੇਖਣੀ ਧਿਆਨ 'ਚ ਲਿਆਉਣੀ ਚਾਹੀਦੀ ਹੈ ਨਾ ਜੀ, ਉਹ ਨਹੀਂ ਹੋਣੀ ਚਾਹੀਦੀ।
ਹਾਂ, ਇਨ ਬਰੀਡਿੰਗ ਨਾ ਹੋਵੇ। ਠੀਕ ਹੈ।
ਹੁਣ ਜਿਵੇਂ ਅਸੀਂ ਆਹ ਕੋਹੀਨੂਰ ਦਾ ਜੀ, ਉਹ ਅਸੀਂ ਹੁਣ ਜਾ ਕੇ ਉੱਥੋਂ ਲక్ష్ਮੀ ਡੇਅਰੀ ਫਾਰਮ ਵਾਲਿਆਂ ਤੋਂ ਆਪ ਜਾ ਕੇ ਉੱਥੋਂ ਸੀਮਨ ਲੈ ਕੇ ਆਉਂਦੇ ਸੀ ਇਹਨਾਂ ਦੇ ਜੀ।
ਹਾਂਜੀ। ਜੀ। ਓਕੇ ਜੀ।
ਹੁਣ ਹਜੇ ਵੀ ਘਰੇ ਪਏ ਆ ਦੋ ਤਿੰਨ ਸੀਮਨ। ਜਿਵੇਂ ਹੁਣ ਆਪਾਂ ਬਾਦਲ ਬੋਰਡ ਦੀ ਗੱਲ ਕਰ ਲਈਏ ਵੀ ਚੰਗਾ ਉਹਦਾ ਨਾਮ ਮਸ਼ਹੂਰ ਚੱਲਿਆ, ਬਾਦਲ ਕੇ ਲੈ ਕੇ ਆਏ ਸੀਗੇ।
ਹਾਂਜੀ ਹਾਂਜੀ।
ਉਹ ਹੁਣ ਅਸੀਂ ਆਪ ਸੀਮਨ ਹੀ ਲੈ ਕੇ ਆਂਦਾ। ਰੋਡੇ ਆਏ ਗੁਰਮੀਤ ਕਿਆ ਕੋਲੇ ਜੀ, ਉਹ ਆਇਆ ਸੀਗਾ ਕੁਛ ਟਾਈਮ, ਉਹਨਾਂ ਨੇ ਸੀਮਨ ਤਿਆਰ ਕੀਤੇ, ਫਿਰ ਸੀਮਨ ਬੈਂਕ ਵਾਲੇ ਲੈ ਗਏ।
ਜੀ।
ਅਸੀਂ ਰੋਡੇ ਪਿੰਡ ਤੋਂ ਸੀਮਨ ਲੈ ਕੇ ਆਂਦੇ ਆ ਜੀ ਜਾ ਕੇ ਆਪ।
ਓਕੇ। ਓਕੇ।
ਅਸੀਂ ਜੇ ਕੋਈ ਵੀ ਕੋਈ ਸੀਮਨ ਵਰਤਦੇ ਹਾਂ ਤਾਂ ਅਸੀਂ ਆਪ ਲੈ ਕੇ ਆ ਘਰੇ ਪਵਾ ਕੇ ਰੱਖੀਦਾ। ਹੁਣ ਜੀ ਕੋਈ ਅਸੀਂ ਆ ਉਹ ਸੀਮਨ ਆਪ ਤਾਂ ਅਸੀਂ ਉਹ ਹੈ ਨਹੀਂ ਵੀ ਡਾਕਟਰ ਅਸੀਂ ਭਰਦੇ ਹਾਂ, ਵੀ ਸਿਰਫ ਇਹੀ ਆ ਵੀ ਉਸ ਗੈਸ ਰੱਖਿਆ, ਸਿਲੰਡਰ ਰੱਖਿਆ ਅਤੇ ਚੰਗੇ ਸੀਮਨ ਘਰੇ ਲਿਆ ਕੇ ਰੱਖ ਲਈਦਾ, ਡਾਕਟਰ ਕਿਸੇ ਚੰਗੇ ਡਾਕਟਰ ਨੂੰ ਬੁਲਾ ਕੇ ਅਤੇ ਸੀਮਨ ਯੂਸ ਕਰ ਲਈਦਾ ਜੀ।
ਜੀ। ਹਾਂਜੀ। ਜੀ। ਬਿਲਕੁਲ ਜੀ, ਬਿਲਕੁਲ। ਹਾਂ, ਤੁਸੀਂ ਆਪਾਂ ਹੁਣ ਨੀਲੀ ਰਾਵੀ ਦਾ ਤੁਹਾਡਾ ਜ਼ਿਆਦਾ ਧਿਆਨ ਹੈ ਇਸ ਟਾਈਮ, ਆਪਾਂ ਜਾਨਵਰ ਤੁਹਾਡੇ ਵੇਖੇ ਆ, ਤੇ ਨੀਲੀ ਰਾਵੀ ਦੇ ਵਿੱਚ ਆਪਾਂ ਸੀਮਨ ਸਿਲੈਕਸ਼ਨ ਕਿਵੇਂ ਕਰੀਏ ਵੀ ਆਪਣੇ ਕੋਲ ਵਧੀਆ ਬਰੀਡ ਤਿਆਰ ਹੋਵੇ ਨੀਲੀ ਰਾਵੀ ਦੇ ਵਿੱਚ, ਇਹਦੇ ਬਾਰੇ ਆਪਾਂ ਚਾਨਣਾ ਪਾਈਏ।
ਹੂੰ ਹੂੰ ਉਹ ਨੀਲੀ ਰਾਵੀ ਦੇ ਵਿੱਚ ਜੀ ਬਰੀਡ ਇਹ ਹੈ ਜੀ, ਜਿਵੇਂ ਅਣਖ ਬਰੀਡ ਤਾਂ ਹੀ ਬਣੂਗੀ ਆਪਣੀ, ਜਿਵੇਂ ਆਪਾਂ ਕਹਿ ਦਈਏ ਵੀ ਚੰਗੇ ਚੰਗੇ ਜਿਹੜੇ ਪੰਜ ਛੇ ਬੁੱਲ ਹੈ, ਹੈ ਨਾ ਜੀ।
ਹਾਂਜੀ।
ਜਿਵੇਂ ਪਹਿਲਾਂ ਜਿਵੇਂ ਹੁਣ ਆਪਾਂ ਸ਼ਹਿਨਸ਼ਾਹ ਦੀ ਗੱਲ ਕਰ ਲਈ, ਲੰਡੇ ਦੀ ਕਰ ਲਈ, ਸਟਾਰ ਦੀ ਕਰ ਲਈ, ਬਾਬਰ ਟੂ ਦੀ ਕਰ ਲਈ, ਹੈ ਨਾ ਜੀ।
ਹਾਂਜੀ। ਜੀ।
ਹੋਰ ਟੈਂ ਦੂਜਾ ਤਿੰਨ ਚਾਰ ਬੁੱਲ ਹੋਰ ਹੈ, ਹੈ ਨਾ ਜੀ।
ਜੀ।
ਕਈ ਹੁਣ ਦਿਮਾਗ 'ਤੇ ਯਾਦ ਆ ਨਹੀਂ ਰਹੇ, ਉਹਨਾਂ ਕੋਲੇ ਆਪਣੇ ਗੋਰੇ ਹੋਰਾਂ ਕੋਲੇ ਵੀ ਹੈ, ਸਮੁੰਦਰ ਆ, ਜਿਵੇਂ ਹੋਰ ਕਈ ਕਈ ਚੀਜ਼ਾਂ ਜੀ, ਹੈ ਨਾ।
ਠੀਕ ਹੈ ਜੀ।
ਕੋਈ ਰੂਲ ਇਹ ਬੁੱਲ ਅੱਡ ਅੱਡ ਕਰਕੇ ਵੀ ਉੱਪਰ ਜਿਵੇਂ ਹੁਣ ਵੀ ਜੇ ਕੋਈ ਧੰਨ ਬਾਬਾ ਟੂ ਦੀ ਹੈ, ਉਹਦੇ ਦੂਸਰਾ ਵੀ ਉਲਟ ਸੁਲਟ ਕਰਕੇ ਭਰਾਇਆ ਜਾਵੇ, ਅਣਬਰੀਡ ਨਾ ਹੋਵੇ ਵੀ ਆਪਾਂ ਉਸੇ ਦੇ ਭਰਾਈ ਜਾਈਏ।
ਹਾਂਜੀ ਹਾਂਜੀ। ਹਾਂਜੀ। ਹਾਂ ਵੀ ਬ- ਬਿਲਕੁਲ ਬਿਲਕੁਲ, ਵੀ ਬਲੱਡ ਲਾਈਨ ਨਾਲ ਮੈਚ ਹੁੰਦੀ ਉਹਦੇ ਨਾਲ।
ਹਾਂ, ਬਲੱਡ ਲਾਈਨ ਉਹਦੀ ਚੇਂਜ ਹੋਣੀ ਚਾਹੀਦੀ ਹੈ।
ਜੀ। ਤੇ ਕਾਫੀ ਫਾਰਮਰਾਂ ਦੇ, ਚਲੋ ਵੈਸੇ ਤਾਂ ਆਪਾਂ ਤੁਹਾਡੀ ਬਰੀਡ ਵੀ ਵੇਖੀ ਹੈ, ਜਿਵੇਂ ਵੀ ਲੰਮਾ ਸਮਾਂ ਕਈ ਪਸ਼ੂ ਨਹੀਂ ਦੁੱਧ ਦਿੰਦੇ ਹਨਾ, ਉਹਦਾ ਕੀ ਕਾਰਨ ਹੁੰਦਾ ਵੀ ਜਿਹੜੇ ਪਸ਼ੂ ਲੰਮਾ ਸਮਾਂ ਦੁੱਧ ਨਹੀਂ ਪਾਉਂਦੇ? ਹੁਣ ਤੁਸੀਂ ਆਪਾਂ ਵੀਡੀਓ ਕਵਰ ਕੀਤੀ ਸੀ, ਤੁਸੀਂ ਕਿਹਾ ਸੀ ਆਪਣੀ ਝੋਟੀ ਦਾ ਇੰਨਾ ਟਾਈਮ ਬਾਕੀ ਰਹਿ ਗਿਆ ਤੇ ਹਜੇ ਵੀ ਨਹੀਂ ਟਾਈਮ।
ਉਹਦੇ 'ਚ ਤੁਹਾਨੂੰ ਇਹ ਦੱਸ ਰਹੇ ਹਾਂ ਜੀ ਬਈ, ਆਪਾਂ ਇਸ ਚੀਜ਼ ਬਾਰੇ ਮੇਰੇ 'ਤੇ ਕੋਈ ਕਈ ਗੱਲਾਂ ਆ ਜਾਂਦੀਆਂ ਵੀ ਇਹ ਸ਼ਾਇਦ ਵੀ ਇਹ ਕੀ ਗੱਲ ਕਹਿਤੀ ਵੀ ਇਹਨਾਂ ਲੰਮਾ ਸਿਰ ਦੁੱਧ ਕਿਵੇਂ ਪੀ ਜਾਂਦੇ ਜਾਂ ਕਿਵੇਂ ਪਿਆ ਜਾਂਦਾ, ਹੈ ਨਾ ਜੀ।
ਜੀ।
ਆਪਾਂ ਉਹਦੇ ਬਾਰੇ ਇਹ ਕਹਿੰਦੇ ਹਾਂ ਵੀ ਜਿੱਦੇ ਮੇਰੀ ਕੋਈ ਵੀ ਮੱਝ ਸੂਪੇ ਅਤੇ ਉਹਦੀ ਸੱਜਰ ਦੀ ਵੀ ਚਵਾਈ ਹੋ ਜੇ, ਠੀਕ ਹੈ, ਮੈਂ ਚੈਨਲ 'ਤੇ ਦੱਸਦਾ, ਜੋ ਮਰਜ਼ੀ ਬੰਦਾ ਮੈਨੂੰ ਫੋਨ ਕਰਕੇ ਉਹਦੀ ਚਵਾਈ ਕਰ ਸਕਦਾ ਵੀ ਉਹ ਵੀ ਲੰਮਾ ਚਿਰ ਉਹਨੇ ਦੁੱਧ ਦੇਣਾ, ਚਾਹੇ ਉਹਦੀ ਲੰਮੇ ਚਿਰ ਦੁੱਧ ਦੇਣ ਦੀ ਗੱਲ ਹੈ।
ਜੀ। ਜੀ।
ਜਦੋਂ ਗੱਭ ਹੁੰਦਾ ਪਸ਼ੂ ਜੀ, ਅਸੀਂ ਜਿਹੜੀ ਉਹਦੀ ਖੁਰਾਕ ਹੈ, ਅਸੀਂ ਖੁਰਾਕ ਦੇ ਵਿੱਚ ਫਰਕ ਨਹੀਂ ਪਾਉਂਦੇ ਜੀ।
ਹਾਂਜੀ। ਜੀ। ਓਕੇ।
ਠੀਕ ਹੈ, ਕਰਾਂ ਇੱਕ ਵਾਰੀ ਜਦੋਂ ਉਹਨੂੰ ਦੁੱਧੋਂ ਛੱਡਣਾ, ਉਦੋਂ ਮਹੀਨਾ ਡੇਢ ਮਹੀਨਾ ਹੀ ਉਹਦੀ ਖੁਰਾਕ ਚੇਂਜ ਕਰਨੀ ਹੈ।
ਜੀ। ਓਕੇ।
ਉਸ ਤੋਂ ਬਾਅਦ ਉਹਦੀ ਉਹੀ ਰੇਂਜ, ਜਿਵੇਂ ਜਿਵੇਂ ਜਿਹੜੀਆਂ ਹੈਗੀਆਂ ਚੀਜ਼ਾਂ ਖੁਰਾਕ ਵਾਲੀਆਂ ਦਾਣਾ ਉਹ ਅਸੀਂ ਪਾਉਂਦੇ।
ਜੀ।
ਹੁਣ ਸਾਡੇ ਬੱਚੇ ਆ ਜੀ, ਤਿਆਂ ਕਿਉਂ ਡੇਢ ਮਹੀਨੇ ਡੇਢ ਸਾਲ ਦਾ ਬੱਚਾ ਤਿਆਰ ਹੋ ਜਾਂਦਾ, ਅਸੀਂ ਸੇਮ ਜਿਹੜੇ ਦੁੱਧ ਵਾਲਾ ਪਸ਼ੂ ਹੈ ਅਸੀਂ ਸੇਮ ਖੁਰਾਕ ਹੀ ਉਹਨੂੰ ਪਾਉਣੇ ਆ ਜੀ।
ਜੀ। ਹਾਂਜੀ। ਠੀਕ ਹੈ ਜੀ। ਤੇ ਜੇ ਆਪਾਂ ਗੱਲ ਕਰੀਏ ਦੁੱਧ ਵਾਲੇ।
ਜਿਵੇਂ ਹੁਣ ਵੈਟਮ ਐਚ ਹੈ ਜੀ, ਉਹ ਬਦਲ ਕੇ ਕਦੇ ਕਿਸੇ ਕੰਪਨੀ ਦੀ ਲੈ ਲਈ, ਕਦੇ ਕਿਸੇ ਦੀ ਲੈ ਲਈ, ਐ ਨਹੀਂ ਵੀ ਇੱਕ ਸ਼ੁਰੂ ਕਰ ਲਈ ਉਹੀ ਪਾਈ ਜਾਣੀ ਹੈ।
ਹਾਂਜੀ। ਠੀਕ ਹੈ ਜੀ।
ਜਿਵੇਂ ਪਾਊਡਰ ਆ ਹੁਣ ਸੀ ਆਰ ਸੀ ਆ, ਦੋ ਤਿੰਨ ਹੋਰ ਚੰਗੀਆਂ ਕੰਪਨੀਆਂ, ਉਹ ਵੀ ਦੋ ਮਹੀਨੇ ਇੱਕ ਵਰਤ ਲਿਆ, ਦੋ ਮਹੀਨੇ ਇੱਕ ਵਰਤ ਲਿਆ, ਇੱਕ ਚੀਜ਼ ਨਹੀਂ ਵਰਤ ਕੇ।
ਜੀ। ਵੀ ਬਦਲ ਕੇ ਯੂਜ਼ ਕਰਦੇ ਰਹਿੰਦੇ ਹੋ।
ਹਾਂਜੀ, ਜਿਵੇਂ ਆਪਣਾ ਆਪਾਂ ਹੀ ਰੱਖ ਲਓ ਘਰ 'ਤੇ, ਜਿਹੜੀ ਆਪਾਂ ਇੱਕ ਚੀਜ਼ ਲਗਾਤਾਰ ਖਾਈ ਜਾਂਦੇ ਹਾਂ ਅਤੇ ਉਹ ਬੰਦੇ ਦੇ ਘਰ ਰਿਜ਼ਲਟ ਘੱਟ ਜਾਂਦਾ, ਜੇ ਬਦਲ ਕੇ ਖਾਵਾਂਗੇ ਤਾਂ ਉਹ ਸਹੀ ਜਾਂਦਾ ਰਹਿੰਦਾ ਜੀ।
ਠੀਕ ਹੈ ਜੀ। ਹਾਂਜੀ। ਰਿਜ਼ਲਟ ਘੱਟ ਜਾਂਦਾ ਉਸ ਚੀਜ਼ ਦਾ। ਬਿਲਕੁਲ।
ਹਾਂ
ਤੇ ਬਾਕੀ ਆਪਾਂ ਗੱਲ ਕਰ ਰਹੇ ਸੀ, ਤੁਸੀਂ ਇਹਨੇ ਵੀ ਪਸ਼ੂ ਲੰਮਾ ਸਮਾਂ ਦੁੱਧ ਦਿੰਦੇ ਆ, ਤੇ ਜੇ ਆਪਾਂ ਗੱਲ ਕਰੀਏ ਇੱਕ ਪਸ਼ੂ ਆਪਣਾ ਵੀਹ ਕਿਲੋ ਦੁੱਧ ਦਿੰਦਾ ਤਾਂ ਉਹਨੂੰ ਪਰ ਡੇ ਆਪਾਂ ਕਿੰਨੀ ਕੁ ਖੁਰਾਕ ਦੇ ਦਿੰਦੇ ਦਿਨ ਦੇ ਵਿੱਚ?
ਹੂੰ ਉਹ ਜੀ ਅਸੀਂ ਅੰਦਾਜ਼ਾ ਸਾਡਾ ਸੱਤ ਕਿੱਲੋ ਦਾਣਾ ਲੱਗ ਜਾਂਦਾ ਜੀ।
ਠੀਕ ਹੈ ਜੀ, ਇੱਕ ਟਾਈਮ ਦਾ ਆ, ਦੋਵੇਂ ਟਾਈਮ ਦਾ?
ਦੋ ਟਾਈਮ ਦੋ ਟਾਈਮ ਦਾ ਜੀ।
ਠੀਕ ਹੈ ਜੀ। ਇਹ ਪਸ਼ੂ ਦੇ ਬਾਕੀ ਦੁੱਧ ਦੇ ਹਿਸਾਬ ਦੇ ਨਾਲ।
ਦੁੱਧ ਹੈ ਜਿਹੜਾ ਅਸੀਂ ਕੈਲਸ਼ੀਅਮ ਹੈ, ਉਹ ਵੀ ਦੁੱਧ ਦੇ ਹਿਸਾਬ ਨਾਲ ਲੱਗਣਾ ਜੀ। ਜੇ ਹੁਣ ਜੇ ਪੰਦਰਾਂ ਕਿੱਲੋ ਆ ਜਾਂ ਬਾਰਾਂ ਕਿੱਲੋ, ਸਾਡੇ ਕੋਲ ਜੀ ਹੁਣ ਇਸ ਟਾਈਮ ਪੰਦਰਾਂ ਕਿੱਲੋ ਤੋਂ ਥੱਲੇ ਵਾਲਾ ਥੱਲੇ ਵਾਲਾ ਕੋਈ ਵੀ ਪਸ਼ੂ ਹੈ ਨਹੀਂਗਾ। ਪਰ ਇਹ ਗੱਲ ਅਸੀਂ ਚੈਨਲ ਵਾਈ ਦੱਸਦੇ ਹਾਂ, ਜੇ ਕੋਈ ਬੰਦੇ ਨੂੰ ਕਿਸੇ ਡਾਊਟ ਜਾਂ ਸ਼ੱਕ ਹੋਵੇ, ਜਦੋਂ ਸਾਡੇ ਘਰੇ ਪਸ਼ੂ ਸੋਇਆ ਹੋਵੇ ਜਾਂ ਤਿਆਰ ਹੋਵੇ, ਜਦੋਂ ਮਰਜ਼ੀ ਚਵਾਈ ਕਰ ਸਕਦਾ ਕੋਈ ਵੀ ਬੰਦਾ ਜੀ।
ਠੀਕ ਹੈ ਜੀ। ਜੀ ਜੀ। ਠੀਕ ਆ। ਬਾਕੀ ਮੈਂ ਕਹਿਣਾ ਚਾਹੂੰਗਾ, ਅੰਕਲ ਜੀ ਹੋਰਾਂ ਦੀ ਆਪਣੇ ਚੈਨਲ ਤੇ ਤਾਂ ਪਹਿਲੀ ਵੀਡੀਓ ਆ, ਬਟ ਅੰਕਲ ਹੋਰਾਂ ਨੂੰ ਪਹਿਲਾਂ ਸਾਰੇ ਫਾਰਮਰ ਜਾਣਦੇ ਆ। ਲਾਈਵ ਮਿਲਕਿੰਗ ਇਹਨਾਂ ਦੀਆਂ ਸਾਰੇ ਚੈਨਲਾਂ ਤੇ ਹੋਈਆਂ ਹੋਈਆਂ।
ਜਾਂ ਇੱਕ ਜੀ ਲਾਏ ਮੈਂ ਕਿ ਅਸੀਂ ਹਰ ਸਾਲ ਹੀ ਕਰਾਉਣੇ ਆ, ਸਾਲ 'ਚ ਦੋ ਦੋ ਵੀ ਹੋ ਜਾਂਦੀਆਂ।
ਹਾਂਜੀ। ਜੀ ਜੀ ਜੀ। ਤੇ ਬਾਕੀ ਅੰਕਲ ਹੋਰਾਂ ਕੋਲੇ ਗੱਲ, ਮੇਰਾ ਕਹਿਣ ਦਾ ਮਕਸਦ ਇਹ ਸੀਗਾ ਵੀ ਜਿਹੜੀ ਆਪਾਂ ਗੱਲ ਕਰ ਰਹੇ ਹਾਂ, ਇੱਕ ਜਦੋਂ ਪਸ਼ੂ ਤਾਜ਼ਾ ਸੂੰਦਾ, ਉਸ ਤੋਂ ਬਾਅਦ ਜਦੋਂ ਡਰਾਈ ਹੁੰਦਾ, ਉਦੋਂ ਤੱਕ ਦੀਆਂ ਲਾਈਵ ਮਿਲਕਿੰਗਾਂ ਪਸ਼ੂਆਂ ਦੇ ਹੋਈਆਂ ਹੋਈਆਂ ਵੀ ਲੰਮਾ ਸਮਾਂ ਦੁੱਧ ਪਸ਼ੂ ਕਿੰਨਾ ਕੁ ਦੁੱਧ ਦਿੰਦਾ। ਸੋ ਬਾਕੀ ਇਸ ਤੋਂ ਇਲਾਵਾ ਇੱਕ ਅੰਕਲ ਹੋਰਾਂ ਕੋਲੇ ਮੁਰ੍ਹਾ ਨਸਲ ਦਾ ਬੜਾ ਸੋਹਣਾ ਝੋਟਾ ਸੀ, ਮੇਰੇ ਮਾਈਂਡ 'ਚ ਗੱਲ ਆਈ, ਆਪਾਂ ਉਸ ਦੇ ਬਾਰੇ ਵੀ ਡਿਟੇਲ ਲੈਂਦੇ ਹਾਂ। ਸੋ ਹੁਣ ਆਪਣਾ ਬੁੱਲ ਅੰਕਲ ਜੀ ਸੇਲ ਹੋ ਗਿਆ ਜੀ?
ਉਹ ਬੁੱਲ ਸੇਲ ਹੋ ਗਿਆ ਸੀ ਜੀ।
ਜੀ।
ਉਹਦੇ ਬੁੱਲ ਦੇ ਰਿਜ਼ਲਟ ਇੰਨੇ ਕੁ ਚੰਗੇ ਸੀ।
ਮੈਂ ਵੇਖਿਆ ਸੀ, ਮੈਂ ਤਾਂ ਹੀ ਉਸ ਦੀ ਗੱਲ ਕਰਨੀ ਚਾਹਿਆ।
ਹਾਂ ਜੀ, ਹਜੇ ਵੀ ਉਹਦੀ ਬਹੁਤ ਡਿਮਾਂਡ ਕਰ ਰਿਹਾ, ਮੇਰੇ ਕੋਲ ਸੀਮਨ ਪਏ ਆ।
ਜੀ।
ਪਰ ਇੱਕ ਮੈਂ ਇੱਥੇ ਬੋਲਣਾ ਚਾਹੁੰਦਾ, ਜਿਹੜੇ ਸੀਮਨ ਮੈਂ ਕਰਾਇਆ ਸੀ ਉਹਦਾ ਤੇਰਾਂ ਚੌਦਾਂ ਸੌ ਤਿਆਰ ਜੀ, ਠੀਕ ਹੈ।
ਹਾਂਜੀ। ਜੀ।
ਹਜੇ ਵੀ ਪੰਜ ਸੌ, ਛੇ ਸੌ, ਸੱਤ ਸੌ ਉਹਦਾ ਸੀਮਨ ਮੇਰੇ ਕੋਲੇ ਪਿਆ ਹੈ।
ਜੀ।
ਪਰ ਕਹਿਣ ਦਾ ਭਾਵ ਇੱਕ ਮੈਂ ਇਹਦੇ ਚੈਨਲ ਰਾਹੀਂ ਬੇਨਤੀ ਕਰਨਾ ਚਾਹੁੰਦਾ ਵੀ ਮੈਨੂੰ ਜ਼ਰੂਰੀ ਨਹੀਂ ਵੀ ਮੈਂ ਕੋਈ ਇਹਦਾ ਕੋਈ ਪੈਸੇ 'ਤੇ ਕਮਾਈ ਮਾਰਾਂ, ਪਰਮਾਤਮਾ ਦਾ ਸਾਡਾ ਟਾਈਮ ਪਾਸ ਹੋਈ ਜਾਂਦਾ।
ਜੀ।
ਜੇ ਕੋਈ ਨਹੀਂ ਵੀ ਪੈਸੇ ਭਰਨ ਜੋਗਾ ਅਤੇ ਆਪਾਂ ਸੀਮਨ ਫਰੀ ਵੀ ਦੇ ਦਈਦਾ, ਠੀਕ ਹੈ।
ਹਾਂਜੀ।
ਜੇ ਕਿਸੇ ਨੇ ਫਰੀ ਕੋਈ ਬਰੀਡ ਤਿਆਰ ਕਰਨੀ ਹੈ ਅਤੇ ਆਪਾਂ ਤੋਂ ਫਰੀ ਲਿਜਾ ਕੇ ਵੀ ਸੀਮਨ ਲਗਾ ਲਾ ਸਕਦਾ ਜੀ।
ਹਾਂਜੀ। ਠੀਕ ਹੈ ਜੀ। ਤੇ ਬਾਕੀ ਇਹ ਅੰਕਲ ਜੀ ਹੋਰਾਂ ਦਾ ਤੁਸੀਂ ਵੇਖ ਰਹੇ ਹੋ ਕਿਹੋ ਜਿਹਾ ਸੁਭਾਅ, ਅੰਕਲ ਜੀ ਖੁੱਲ੍ਹੇ ਸੁਭਾਅ ਦੇ ਹੈਗੇ ਮਾਲਕ। ਤੇ ਬਾਕੀ ਮੈਂ ਬੁੱਲ ਬਾਰੇ ਡਿਟੇਲ ਇਸ ਲਈ ਪੁੱਛਿਆ ਸੀ ਵੀ ਉਹਦੇ ਰਿਜ਼ਲਟ ਬੜੇ ਚੰਗੇ ਆਏ ਹੋਏ ਆ। ਇੱਕ ਅੰਕਲ ਹੋਰਾਂ ਕੋਲ ਸ਼ਾਇਦ ਉਹਦੀ।
ਇੱਕ ਉਹਦੇ ਥੋੜ੍ਹੀ ਜਿਹੀ ਦੱਸ ਵੀ ਦਿੰਦਾ ਜੀ, ਸਾਡੇ ਘਰੇ ਵੀ ਇੱਕ ਤਾਂ ਹੁੰਦਾ ਵੀ ਬੁੱਲ ਦੇਤਾ, ਉਹਦੀਆਂ ਨਿਸ਼ਾਨੀਆਂ ਹਜੇ ਆਪਣੇ ਘਰੇ ਖੜ੍ਹੀਆਂ ਹੈ ਨਾ ਜੀ, ਸ਼ਾਇਦ ਉਹ ਕੱਟੀ ਤਿਆਰ ਹੋ ਗਈ, ਅਸੀਂ ਚਵਾਵਾਂਗੇ, ਚਵਾਈ ਵੀ ਕਰਾਵਾਂਗੇ।
ਜੀ। ਹਾਂਜੀ। ਹਾਂਜੀ, ਆਪਾਂ ਵੀਡੀਓ ਕਵ ਜੀ ਜੀ ਜੀ।
ਦੂਜੀ ਜੀ ਜਿਹਦਾ ਉਹ ਬੁੱਲ ਸੀਗਾ, ਜਿਹੜੀ ਮੱਝ ਦਾ, ਸਾਰੇ ਵੀਰ ਹੀ ਉਹਨੂੰ ਜਾਣਦੇ ਆ, ਸੀਰ ਵਾਲੀ ਪਿੰਡ ਆ ਜੀ, ਆਪਾਂ ਪਿੰਡ ਦਾ ਨਾਂ ਲੈਂਦੇ ਹਾਂ, ਜਿਹਦਾ ਉਹ ਬੱਚਾ ਅਸੀਂ ਤਿਆਰ ਕੀਤਾ ਸੀ, ਜਿਹਦੀ ਤੇਈ ਕਿਲੋ ਦੀ ਚਵਾਈ ਹੋਈ ਸੀ ਮੱਝ ਦੀ ਜੀ, ਠੀਕ ਹੈ।
ਹਾਂਜੀ। ਠੀਕ ਹੈ ਜੀ। ਓਕੇ।
ਇਹ ਜਿਹੜਾ ਆਪਣੇ ਕਰਨਵੀਰ ਦਾ ਵੱਡਾ ਸਾਹਣ ਯੁਵਰਾਜ ਜੀ, ਉਹਦਾ ਬੱਚਾ ਸੀ ਜੀ,
ਯੋਗਰਾਜ। ਠੀਕ ਹੈ ਜੀ, ਉਸ ਬੁੱਲ ਦਾ ਗਾਂ ਇਹ ਬੱਚਾ ਸੀਗਾ।
ਬੱਚਾ ਸੀ ਹਾਂਜੀ। ਬਹੁਤ ਹੀ ਚੰਗੀ ਕੁਆਲਿਟੀ ਦਾ ਸੀ, ਪਰ ਸਾਡੀ ਮਜਬੂਰੀ ਇਹ ਬਣ ਗਈ, ਜਿਹੜਾ ਪਿੰਡਾਂ ਦੇ ਹੁੰਦੇ ਆ ਨਾ ਜੀ ਪੰਚਾਇਤੀ ਬੁੱਲ, ਉਹਨੂੰ ਆਪਾਂ ਕਦੇ ਵਾਸਤੇ ਵੀ ਗਾਂਹ ਪਿਛਾਂਹ ਕਰਨ ਦੀ ਜਾਂ ਪਿੰਡ ਵਾਲਿਆਂ ਦਾ ਉਸ ਚੀਜ਼ ਤੋਂ ਲਾਂਭੇ ਤੋਂ ਡਰ ਕੇ ਡਰਦਿਆਂ ਆਪਾਂ ਆਪਦਾ ਸਾਹਣ ਸੇ ਝੋਟਾ ਸੇਲ ਕਰਤਾ।
ਠੀਕ। ਜੀ। ਹਾਂਜੀ ਹਾਂਜੀ ਬਿਲਕੁਲ।
ਆਪਾਂ ਪਿੰਡ 'ਚ ਨਹੀਂ ਗੱਲ ਕਹੀ ਵੀ ਸਾਡੇ ਇਹ ਵੀ ਠੀਕ ਹੈ ਨਾ ਜੀ।
ਠੀਕ ਹੈ ਜੀ।
ਅਤੇ ਜਿਹੜਾ ਪਿੰਡ ਆ ਸਾਡੇ ਬੁੱਲ ਇਸ ਇੱਕ ਤੁਹਾਨੂੰ ਹੋਰ ਵੀ ਦੱਸ ਦਿੰਦੇ ਜੀ, ਉਹ ਵੀ ਬਹੁਤ ਬਹੁਤ ਵਧੀਆ ਬੁੱਲ ਆ ਜੀ, ਕੋਈ ਮਾੜਾ ਨਹੀਂ ਗਾ, ਉਹ ਵੀ ਚੰਗਾ ਹੈ।
ਹਾਂਜੀ। ਜੀ।
ਅਤੇ ਤਾਂ ਕਰਕੇ ਮੈਂ ਆਪਦਾ ਬੁੱਲ ਵੀ ਉਹਨੂੰ ਸੇਲ ਕਰਨ ਦਾ ਵੀ ਆਪਾਂ ਦੇ ਦਿੰਦੇ ਹਾਂ।
ਠੀਕ ਹੈ ਜੀ। ਬਾਕੀ ਬਹੁਤ ਵਧੀਆ ਤੁਸੀਂ ਇਹਨਾਂ ਗੱਲਾਂ ਦੇ ਚਾਨਣਾ ਪਾਇਆ। ਬਾਕੀ ਮੈਂ ਹੁਣ ਇੱਕ ਇਹ ਟੌਪਿਕ ਕਵਰ ਕਰਨਾ ਚਾਹੂੰਗਾ। ਬੜੇ ਪਸ਼ੂ ਪਾਲਕਾਂ ਦੀਆਂ ਨਾ ਇਹ ਸ਼ਿਕਾਇਤਾਂ ਹੀ ਰਹਿੰਦੀਆਂ ਜਾਂ ਕਮੈਂਟ ਆਉਂਦੇ ਰਹਿੰਦੇ ਵੀ ਜਿਹੜੇ ਪਸ਼ੂ ਆ ਸਾਡੇ, ਅਸੀਂ ਨਸਲ ਤਿਆਰ ਕਿਵੇਂ ਕਰੀਏ, ਸਾਡੇ ਪਸ਼ੂ ਟੀਕੇ ਤੇ ਗੱਭਣ ਹੀ ਨਹੀਂ ਹੁੰਦੇ। ਸੋ ਇਹ ਫਾਰਮਾਂ ਦੀ ਬੜਿਆਂ ਸ਼ਿਕਾਇਤ ਹੁੰਦੀ ਹੈ, ਹੈ ਤਾਂ ਕਮੀ ਕਿਤੇ ਨਾ ਕਿਤੇ ਨਿਊਟ੍ਰੀਸ਼ਨ ਦੀ, ਬਟ ਤੁਸੀਂ ਆਪਣੇ ਤਜਰਬੇ ਮੁਤਾਬਕ ਦੱਸੋ।
ਉਹ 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 ਉਹਦਾ ਤਜਰਬਾ ਇਹ ਹੈ ਜੀ, ਇੱਕ ਤਾਂ ਜਿਹੜਾ ਸੀਮਨ ਆਪਾਂ ਪਸ਼ੂ 'ਤੇ ਭਰਾਉਣਾ, ਪਸ਼ੂ ਦਾ weight, ਕਿਸੇ ਪਸ਼ੂ ਦੀ ਬਾਡੀ ਹੈ ਨਾ, ਜਿਹਦੀ ਸਿਹਤ ਪੱਖੋਂ ਠੀਕ ਹੋਣੀ ਚਾਹੀਦੀ ਹੈ।
ਹਾਂਜੀ। ਹਾਂਜੀ। ਜੀ।
ਦੂਜੀ ਜਿਹੜੀ ਉਹਦੀ ਹੀਟ ਹੈ ਉਹ ਬਿਲਕੁਲ ਪ੍ਰੋਪਰ, ਉਦੋਂ ਇਸ ਚੀਜ਼ ਦਾ ਵੀ ਫਰਕ ਆ ਜਾਂਦਾ ਵੀ ਕਈ ਵਾਰੀ ਪਸ਼ੂ ਪਿਛਲੀ ਹੀਟ 'ਤੇ ਰਹਿੰਦਾ, ਕਈ ਵਾਰੀ ਪਹਿਲੀ ਹੀਟ 'ਤੇ ਰਹਿ ਜਾਂਦਾ।
ਹਾਂਜੀ। ਜੀ। ਹਾਂਜੀ।
ਉਹਦੇ ਬਾਰੇ ਧਿਆਨ ਰੱਖ ਕੇ ਥੋੜ੍ਹਾ ਜਿਹਾ ਬੰਦੇ ਨੂੰ ਵੀ ਆਪਾਂ ਨੂੰ ਸੀਮਨ ਭਰਾ ਲੈਣਾ ਚਾਹੀਦਾ ਵੀ ਸਹੀ ਹੁਣ ਡੋਜ਼ ਦੇ ਵਿੱਚ ਆ, ਜਾਂ ਚੰਗੇ ਡਾਕਟਰ ਤੇ ਉਹਦੀ ਸਲਾਹ ਲੈ ਲਓ, ਹੈ ਨਾ ਜੀ।
ਠੀਕ ਹੈ ਜੀ।
ਕਈ ਵਾਰੀ ਆਪਾਂ ਕਹਿੰਦੇ ਹਾਂ ਵੀ ਪਸ਼ੂ ਜ਼ਿਆਦਾ ਹੀਟ ਦੇ ਵਿੱਚ ਰਹਿੰਦਾ ਅਤੇ ਆਪਾਂ ਸੀਮਨ ਯੂਸ ਕਰ ਦਿੰਦੇ ਹਾਂ, ਉਹ ਫਿਰ ਨਹੀਂ ਰਹਿੰਦਾ, ਹੈ ਨਾ ਜੀ।
ਹਾਂਜੀ। ਹਾਂਜੀ, ਬਾਕੀ ਪਾਊਡਰ ਪੂਡਰ ਵੀ ਯੂਜ਼ ਕਰਨੇ।
ਹਾਂ, ਬਾਕੀ ਜੀ ਜਿਹੜੇ ਪਾਊਡਰ ਆ ਉਹ ਜ਼ਰੂਰ ਆ ਵੀ ਜਿਹੜਾ ਪਾਊਡਰ ਜ਼ਰੂਰ ਵਰਤਣਾ ਚਾਹੀਦਾ ਜੀ, ਕਦੇ ਕਿਸੇ ਵੀ ਚੰਗੀ ਕੰਪਨੀ ਦਾ ਵਰਤ ਲਓ।
ਵੀ ਅੱਜ ਜੀ।
ਇਹ ਨਹੀਂ ਕਹਿੰਦੇ ਮੈਂ ਕਹਿੰਦਾ ਵੀ ਆਹ ਸੀ ਆਰ ਸੀ ਜਾਂ ਹੋਰ ਦੋ ਤਿੰਨ ਕੰਪਨੀਆਂ, ਆਪਾਂ ਕਹਿੰਦੇ ਆਪਾਂ ਕਿਸੇ ਚੰਗੇ ਡਾਕਟਰ ਦੀ ਸਲਾਹ ਲੈ ਕੇ ਸਮਝ ਮੁਤਾਬਕ।
ਹਾਂਜੀ ਹਾਂਜੀ। ਹਾਂ, ਵੀ ਆਪਦੀ ਸਮਝ ਮੁਤਾਬਕ, ਬਾਕੀ ਹਰੇਕ ਪਸ਼ੂ ਨੂੰ ਵੱਖਰੀ ਚੀਜ਼ ਦੀ ਜ਼ਰੂਰਤ ਹੁੰਦੀ।
ਹਾਂ ਵੱਖਰੀ। ਹਾਂ, ਬਾਕੀ ਜੀ ਆਪਾਂ ਹੁਣ ਤੁਸੀਂ ਆਏ ਹੋ ਉੱਥੇ ਸਾਡੇ ਪਸ਼ੂ ਦੇਖੇ ਆ, ਉਹ ਮੇਰੇ ਕਹਿਣ ਨਾਲ ਤਾਂ ਕੋਈ ਚੰਗੇ ਨਹੀਂ ਬਣਨੇਗੇ, ਤੁਸੀਂ ਉਹਨਾਂ ਦੀ ਬਾਡੀ ਬਣਤਰ ਜਾਂ ਉਹਨਾਂ ਦੀ ਸਾਰਾ ਕੁਝ ਦੇਖ ਲਿਆ।
ਹਾਂਜੀ। ਹਾਂਜੀ ਹਾਂਜੀ ਬਿਲਕੁਲ। ਇਹ ਬਿਲਕੁਲ।
ਬਾਕੀ ਮੈਂ ਤਾਂ ਇੰਨੀ ਬੇਨਤੀ ਕਰ ਸਕਦਾ ਵੀ ਜੇ ਕਿਸੇ ਨੂੰ ਕੋਈ ਉਹ ਕਮੈਂਟ ਕਰਨ ਨੂੰ ਜਾਂ ਉਸ ਨੂੰ ਜੇ ਕਿਸੇ ਨੂੰ ਕੋਈ ਸ਼ੱਕ ਸੁਭਾਅ ਹੋਵੇ ਜਾਂ ਮੇਰੇ ਨਾਲ ਗੱਲ ਕਰ ਸਕਦਾ, ਅਤੇ ਜਾਂ ਬਾਈ ਉਹਦੀ ਕਿਸੇ ਵੀ ਟਾਈਮ ਵੀ ਉਹਦੀ ਆਪ ਦੀ ਤਸੱਲੀ ਕਰਕੇ ਵੀ ਸਾਡੇ ਅਸੀਂ ਪਸ਼ੂ ਦੀ ਉਹਦੀ ਚਵਾਈ ਕਰਾ ਸਕਦੇ।
ਜੀ। ਜੀ।
ਇੱਕ ਵਾਰੀ ਕਹੇ ਇਹ ਆਮ ਗੱਲ ਚੱਲੀ ਆ ਜੀ, ਜਿੰਨਾ 'ਚ ਕਿਉਂ ਆਪਣਾ ਜਿਹੜੇ ਜਿਹੜੇ ਨੌਜਵਾਨ ਆ ਪਿੱਛੇ ਹਟੇ ਬੈਠੇ ਆ, ਉਹ ਤਾਂ ਹਟੇ ਵੀ ਆਪਾਂ ਕਹਿੰਦੇ ਵੀ ਦਸ ਬਾਰਾਂ ਕਿੱਲੋ ਮੱਝ ਦਸ ਦੁੱਧ ਦਿੰਦੀ ਹੈ, ਪੰਜ ਛੇ ਕਿੱਲੋ ਦਾਣਾ ਪਾ ਦਿੰਦੇ ਆ, ਅਤੇ ਉਹਦਾ ਘਰ ਦਾ ਜਿਹੜਾ ਮਤਲਬ ਵੀ ਕੁਛ ਤਾਂ ਬੱਚਾ ਖਾ ਜਾਂਦਾ ਅਤੇ ਕੁਛ ਘਰੇ ਲੱਗ ਜਾਂਦਾ।
ਹਾਂਜੀ। ਹਾਂਜੀ। ਹਾਂਜੀ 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 ਬਿਲਕੁਲ।
ਫਿਰ ਐਂਡ 'ਤੇ ਜਾ ਕੇ ਕੀ ਹੁੰਦਾ ਉਹਦਾ ਰਿਜ਼ਲਟ, ਯਾਰ ਵੇਚ ਦਿਓ ਆਪਾਂ ਦੁੱਧ ਮਿਲ ਲੈ ਲਾਂਗੇ, ਇਹਦੇ 'ਚ ਫਾਇਦਾ ਤਾਂ ਕੋਈ ਹੈ ਨਹੀਂ ਗਾ, ਇਹ ਮਿਲ ਜਾਂਦਾ, ਹੈ ਨਾ ਜੀ।
ਗੋਹਾ ਹੀ ਬਚਦਾ। ਗੋਹਾ ਹੀ ਬਚਦਾ ਜੀ, ਸਹੀ ਗੱਲ। ਹਾਂਜੀ ਹਾਂਜੀ।
ਅਤੇ ਜਦੋਂ ਆਪਣੇ ਕੋਲੇ ਚੰਗੀ ਕੁਆਲਿਟੀ ਦੇ ਚੰਗੇ ਦੁੱਧ ਜਾਂ ਪੰਦਰਾਂ ਕਿੱਲੋ ਤੋਂ ਮੱਝ ਬਾਹਰ ਦੁੱਧ ਦੇਊਗੀ ਅਤੇ ਉਹਦੀ ਜਿਹੜੀ ਬਾਡੀ ਬਣਤਰ ਜਾਂ ਸਿਹਤ ਸੰਭਾਲ ਰੱਖਾਂਗੇ, ਉਹ ਘਰੇ ਖੜ੍ਹੀ ਵੀ ਸੋਹਣੀ ਲੱਗੂ ਅਤੇ ਆਪਾਂ ਨੂੰ ਆਮਦਨ ਵੀ ਉਹਦੀ ਸ਼ੁਰੂ ਹੋਣੋਂ ਸ਼ੁਰੂ ਹੋ ਜੂ।
ਜੀ। ਬਿਲਕੁਲ ਜੀ। ਬਿਲਕੁਲ।
ਇੱਕ ਜਿਹੜੀ ਨੌਜਵਾਨੀ ਆ ਵੀ ਮੈਂ ਇਹ ਕਹਿ ਰਿਹਾ ਵੀ ਯਾਰ ਆਪਾਂ ਘਰਾਂ ਦੀਆਂ ਮਜਬੂਰੀਆਂ ਅੱਡੋ ਅੱਡੀ ਹੁੰਦੀਆਂ, ਹੈ ਨਾ ਜੀ।
ਜੀ।
ਪਰ ਜੇ ਕਿਸੇ ਨੇ ਸਹੀ ਦਿਲੋਂ ਲਾ ਕੇ ਇਸ ਕਿੱਤੇ ਨਾਲ ਜੁੜਨਾ, ਚੰਗੀ ਬਰੀਡ ਤਿਆਰ ਕਰਨੀ ਹੈ, ਘਾਟੇ ਬੰਦੀ ਸੌਦਾ ਨਹੀਂ।
ਜੀ।
ਜੇ ਆਪਾਂ ਕਹਿ ਦਈਏ ਨਾ, ਜੇ ਆਪਾਂ ਬਾਹਰਲੇ ਮੁਲਕਾਂ 'ਚ ਵੀ ਜਾਂਦੇ ਹਾਂ ਬਾਈ, ਉੱਥੇ ਵੀ ਜਾ ਕੇ ਕੰਮ ਕਰਨਾ ਪੈਂਦਾ, ਠੀਕ ਹੈ।
ਜੀ। ਬਿਲਕੁਲ ਜੀ।
ਜੇ ਆਪਾਂ ਆਪਦੇ ਪਰਿਵਾਰ ਦੇ ਵਿੱਚ ਬਹਿ ਕੇ ਕਰ ਲਾਂਗੇ ਅਤੇ ਉਹ ਬਾਹਲੀ ਬਿਹਤਰ ਹੈ।
ਹੂੰ।
ਜਿੱਥੇ ਮੈਂ ਤਾਂ ਇਹ ਕਹਿੰਦਾ ਪਰਮਾਤਮਾ ਦੀ ਉੱਥੇ ਬਹੁਤ ਵੱਡੀ ਕਿਰਪਾ, ਜਿੱਥੇ ਪਰਿਵਾਰ ਇਕੱਠੇ ਬੈਠੇ ਆ, ਜਿੱਥੇ ਆਪਦੀ ਮਿਹਨਤ ਕਰਕੇ ਕਮਾਈ ਕਰਕੇ ਰੋਟੀ ਖਾਂਦੇ ਹੈ ਨਾ ਜੀ।
ਬਿਲ ਬਿਲਕੁਲ ਜੀ, ਬਿਲਕੁਲ, ਹਾਂ।
ਅਤੇ ਸਾਰੀ ਉਮਰ ਲਈ ਕਿਸੇ ਦੇ ਨਾਲ ਕੋਈ ਪੈਸਾ ਨਹੀਂ ਜਾਣਾ ਹੁੰਦਾ। ਸਭ ਤੋਂ ਵੱਡੀ ਦਾ ਆਪਦਾ ਪਰਿਵਾਰ ਅਤੇ ਆਪਦਾ ਭਰੱਪਾ, ਉਸ ਨਾਲ ਜੁੜਨਾ ਜੁੜ ਕੇ ਰਹਿਣਾ ਚਾਹੀਦਾ।
ਬਿ ਬਿਲਕੁਲ ਜੀ। ਬਾਕੀ ਕਹਿੰਦੇ ਆ ਵੀ ਜੇ ਪਸ਼ੂਆਂ ਦੇ ਪਾਲਣ ਦੇ ਕਿੱਤੇ ਦੀ ਆਪਾਂ ਗੱਲ ਕਰੀਏ, ਦੁੱਧ ਦਾ ਰੇਟ ਜੇਕਰ ਮਿਲਣ ਲੱਗ ਜੇ ਮੈਂ ਨਾ ਇਸ ਕੰਮ ਦੇ ਵਿੱਚ, ਤਾਂ ਮੈਂ ਨਾ ਦੁੱਧ ਦੋ ਸੌ ਰੁਪਏ ਕਿੱਲੋ ਵੀ ਨਾ ਮਿਲੇ। ਸੋ ਮੇਰੀ ਸਮਝ ਮੁਤਾਬਕ ਇਹ ਹੈ, ਤੇ ਥੋੜ੍ਹਾ ਜਿਹਾ ਲੋਕ ਨਿਰਾਸ਼ ਵੀ ਇਸ ਕੰਮ ਤੋਂ ਤਾਂ ਹੀ ਹੈ ਜੀ ਵੀ।
ਇਹ ਚੀਜ਼ ਦਾ ਇੱਕ ਇੱਕ ਹੋਰ ਦੇਖ ਲਓ ਜੀ, ਜਿਹੜੀ ਦੁੱਧ ਦੀ ਤੁਸੀਂ ਗੱਲ ਕੀਤੀ ਹੈ, ਹੁਣ ਜੇ ਸਹੀ ਦੁੱਧ ਮਿਲੇ ਜਾਂ ਸਹੀ ਦੁੱਧ ਦੀ ਕੀਮਤ ਮਿਲੇ ਅਤੇ ਜਿਹੜੇ ਨੌਜਵਾਨੀ ਵੀ ਉਹ ਵੀ ਇਸ ਪਾਸੇ ਮੁੜ ਸਕਦੀ ਹੈ।
ਜੀ। ਜੀ।
ਕੁਛ ਉਹ ਥੋੜ੍ਹੀ ਜਿਹੀ ਇੱਕ ਚੀਜ਼ ਹੋਰ ਬੋਲਣੀ ਚਾਹੁੰਦੇ ਆ, ਜੇ ਨੌਜਵਾਨੀ ਨੂੰ ਇਸ ਪਾਸੇ ਲੈਣਾ, ਥੋੜ੍ਹਾ ਜਿਹਾ ਸਰਕਾਰਾਂ ਨੂੰ ਵੀ ਧਿਆਨ ਦੇਣਾ ਚਾਹੀਦਾ ਵੀ ਉਹਨਾਂ ਨੂੰ ਕੋਈ ਛੋਟ ਦੇਣੀ ਚਾਹੀਦੀ ਹੈ, ਕੋਈ ਸਬਸਿਡੀਆਂ ਦੇਵੇ ਜਾਂ ਕੋਈ ਉਹਨਾਂ ਨੂੰ ਮਤਲਬ ਲੋਨ ਵਗੈਰਾ ਜਾਂ ਕਿਸੇ ਵੀ ਤਰੀਕੇ ਨਾਲ ਉਹਨਾਂ ਨਾਲ।
ਹਾਂਜੀ। ਹਾਂਜੀ। ਬਿਲਕੁਲ।
ਜਿਵੇਂ ਹੁਣ ਪਸ਼ੂਆਂ ਦਾ ਇੱਕ ਚੀਜ਼ ਹੋਰ ਆ ਬਾਈ, ਜੇ ਆਪਾਂ ਇਹ ਵੀ ਆਪਾਂ ਸਹਿਮਤ ਆ, ਕੋਈ ਗਰੀਬ ਜਾਂ ਉਸ ਤਰ੍ਹਾਂ ਕੋਈ ਪਸ਼ੂ ਰੱਖ ਲੈਂਦਾ, ਹੈ ਨਾ ਜੀ, ਉਹਦੇ 'ਚ ਕੀ ਹੁੰਦਾ, ਜੇ ਕੋਈ ਪਸ਼ੂ ਦਾ ਨੁਕਸਾਨ ਹੋ ਗਿਆ, ਠੀਕ ਆ ਜੀ, ਜਿਹੜਾ ਅਗਲਾ ਮਸਾਂ ਟਾਈਮ ਪਾਸ ਕਰਦਾ ਅਤੇ ਉਹਦਾ ਦਿਲ ਹੀ ਟੁੱਟ ਜਾਂਦਾ।
ਹਾਂਜੀ। ਹਾਂਜੀ। ਜੀ ਬਿਲਕੁਲ।
ਬਿਲਕੁਲ ਨਾ ਜੀ। ਜੇ ਉੱਥੇ ਜਾ ਕੇ ਕੋਈ ਬੀਮਾ ਵਗੈਰਾ ਜਾਂ ਸਰਕਾਰ ਕੋਈ ਉਹਦੀ ਜ਼ਿੰਮੇਵਾਰੀ ਚੱਕੇ, ਪਿੰਡਾਂ ਤੌਰ 'ਤੇ ਚੱਕ ਲਏ ਵੀ ਜੇ ਕਿਸੇ ਦਾ ਨੁਕਸਾਨ ਆ ਜਾਂਦਾ ਅਤੇ ਉਹਨੂੰ ਮੁਆਵਜ਼ਾ ਮਿਲੇ, ਹੈ ਨਾ ਜੀ, ਸਹੀ, ਅਤੇ ਉਹ ਬੰਦਾ ਪਿੱਛੇ ਨਹੀਂ ਹਟਦਾ ਗਾ, ਨਹੀਂ ਹਟਦਾ।
ਹੂੰ। ਜੀ। ਨਹੀਂ ਹਟਦਾ ਬਿਲਕੁਲ।
ਜਦੋਂ ਇਹਨਾਂ ਗੱਲਾਂ 'ਤੇ ਆ ਕੇ ਕੋਈ ਪਸ਼ੂ ਕਿਸੇ ਦਾ ਨੁਕਸਾਨਾ ਜਾਂ ਅਗਲਾ ਦਾ ਯਾਰ ਲੱਖ ਦਾ ਜਾਂ ਡੇਢ ਲੱਖ ਦਾ, ਆਪਾਂ ਲੱਖ ਦਾ ਹੀ ਰੱਖ ਲਓ ਜੀ, ਨੋਰਮਲ ਪਸ਼ੂ ਜੇ ਨੁਕਸਾਨ ਹੈਗਾ ਤਾਂ ਲੱਖ ਰੁਪਈਆ ਹੋਰ ਲਾਓ, ਦੋ ਲੱਖ ਰੁਪਈਆ ਆ ਗਿਆ ਜੀ, ਤਾਂ ਦਿਲ ਦੇ ਵਿੱਚ ਭੈ ਡਰ ਫਿਰ ਵੀ ਰਹਿੰਦਾ ਯਾਰ ਵੀ ਆਪਾਂ ਅੱਗੇ ਵੀ ਇੰਨਾ ਘਾਟਾ ਖਾ ਗਏ ਨਾ ਜੀ।
ਜੀ ਜੀ ਜੀ। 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 ਬਿਲਕੁਲ। ਬਾਕੀ ਮੈਂ ਇਹ ਆਖੂੰਗਾ ਵੀ ਇਹ ਕੰਮ ਦੇ ਵਿੱਚ ਆਪਾਂ ਜਦੋਂ ਸ਼ੁਰੂਆਤ ਕਰਦੇ ਹਾਂ, ਇਹ ਕੰਮ ਇਹੋ ਜਿਹਾ ਵੀ ਇਸ ਕੰਮ ਨੇ ਗਰੋਥ ਆਪੇ ਕਰੀ ਜਾਣੀ ਜੇ ਆਪਾਂ ਇਸ ਨੂੰ ਦਿਲ ਲਾ ਕੇ ਕਰਦੇ ਹਾਂ। ਸੋ ਜਿਵੇਂ ਅੰਕਲ ਜੀ ਹੋਰੀ ਕਹਿੰਦੇ ਵੀ ਬੱਚਿਆਂ ਦੀ ਚੰਗੀ ਸਿਹਤ ਸੰਭਾਲ ਕਰੀਏ ਤਾਂ ਉਹ ਰਿਜ਼ਲਟ ਆਪਾਂ ਨੂੰ ਘੱਟ ਸਮੇਂ 'ਚ ਹੀ ਦੇ ਦਿੰਦੇ ਆ। ਸੋ ਇੱਕ ਐਜ਼ ਏ ਐਫ ਡੀ ਜਿਹੜੀਆਂ ਕਿ ਕੱਟੀਆਂ ਆਪਾਂ ਕਹਿ ਸਕਦੇ ਵੀ ਜਿਹੜੀਆਂ ਤਿੰਨਾਂ ਸਾਲਾਂ ਬਾਅਦ ਆਪਾਂ ਨੂੰ ਰਿਜ਼ਲਟ ਦੇ ਦਿੰਦੀਆਂ, ਜੇ ਆਪਾਂ ਅੱਜ ਦੇ ਟਾਈਮ 'ਚ ਗੱਲ ਕਰੀਏ।
ਉਹ ਹਾਂ, ਇੱਕ ਤੁਹਾਨੂੰ ਹੋਰ ਦੱਸ ਦਿੰਦੇ ਬਾਈ ਜੀ, ਜਿਵੇਂ ਹੁਣ ਤੁਸੀਂ ਗੱਲ ਕੀਤੀ ਕੱਟੀਆਂ ਵਾਲੀ, ਉਹਦੇ 'ਚ ਦੋ ਚੀਜ਼ਾਂ ਜੇ ਆਮ ਆਪਣੇ ਜ਼ਿਮੀਂਦਾਰ ਜਿਹੜੇ ਪਿੰਡਾਂ 'ਚ ਜਾਂ ਘਰਾਂ 'ਚ, ਉਹ ਕੀ ਹੋਇਆ ਵੀ ਤਿੰਨ ਸਾਲ ਦੀ, ਢਾਈ ਸਾਲ ਦੀ ਕੱਟੀ ਬਣਦੀ ਅਤੇ ਚਾਰ ਸਾਲ ਦੀ ਜਾ ਕੇ ਸੂੰਦੀ ਹੈ।
ਹਾਂਜੀ। ਹਾਂਜੀ।
ਉਹ ਜਿਹੜਾ ਦੋ ਸਾਲ ਦਾ ਸਮਾਂ ਉਹ ਮਤਲਬ ਘਾਟਾ ਪੈ ਗਿਆ, ਖਰਚਾ ਘਰੋਂ ਹੋ ਗਿਆ ਨਹੀਂ।
ਟਾਈਮ ਦੀ ਵੱਖਰੀ।
ਅਤੇ ਜੇ ਆਪਾਂ ਉਹਦਾ ਚੰਗੀ ਬਰੀਡ ਤਿਆਰ ਕੀਤੀ, ਚੰਗਾ ਉਹਦਾ ਬੱਚਾ ਤਿਆਰ ਕਰ ਲਿਆ, ਅਤੇ ਜੇ ਮੈਂ ਤੈਨੂੰ ਦੱਸਿਆ ਜੀ ਡੇਢ ਸਾਲ ਦੀ ਕੱਟੀ ਬਣ ਜਾਂਦੀ ਹੈ ਨਾ ਜੀ, ਬਾਰਾਂ ਮਹੀਨਿਆਂ ਦੀ, ਤੇਰਾਂ ਮਹੀਨਿਆਂ ਦੀ ਵੱਛੀ ਬਣ ਜਾਂਦੀ ਹੈ ਨਾ ਜੀ, ਅਤੇ ਉਹ ਉਹਦਾ ਆਪਾਂ ਨੂੰ ਲਾਹੇਵੰਦ ਤਾਂ ਹੀ ਮਿਲੂਗਾ ਜੇ ਆਪਾਂ ਉਹਦੀ ਚੰਗੀ ਕੁਆ ਚੰਗੀ ਸਮਾਈ ਕਰਾਂਗੇ।
ਹਾਂਜੀ। ਜੀ ਜੀ। ਜੀ ਜੀ ਜੀ।
ਅਤੇ ਜੇ ਆਪਾਂ ਉਹੀ ਚਾਰ ਪੰਜ ਸਾਲ ਦੀ ਕਰਕੇ ਸੋਣੀ, ਫਿਰ ਤਾਂ ਬਈ ਉਹ ਘਾਟੇ ਬੰਦੀ ਆ।
ਹਾਂਜੀ ਬਿਲਕੁਲ, ਇੱਕ ਚੰਗੀ ਨਸਲ ਦਾ ਬੱਚਾ ਹੋਣਾ ਵੀ ਬਹੁਤ ਜ਼ਰੂਰੀ ਆ।
ਚੰਗਾ। ਇੱਕ ਹੋਰ ਬੇਨਤੀ ਇਹੀ ਤਾਂ ਕਹਿੰਦਾ ਵੀ ਜੇ ਕੋਈ ਆਪਾਂ ਇਹ ਨਹੀਂ ਕਹਿੰਦੇ ਕੋਈ ਫਾਰਮ ਬਣਾਓ ਜਾਂ ਜੇ ਕਿਸੇ ਦੇ ਘਰੇ ਪਸ਼ੂ ਰੱਖੇ ਆ, ਜਿਹਦੇ ਚਾਰ ਰੱਖੇ ਆ ਦੋ ਰੱਖ ਲਓ, ਜਿਹਦੇ ਅੱਠ ਰੱਖੇ ਆ ਚਾਰ ਰੱਖ ਲਓ, ਪਰ ਰੱਖੋ ਕੁਆਲਿਟੀ।
ਹਾਂਜੀ। ਚੰਗੇ ਰੱਖ। ਜੀ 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 ਬਿਲਕੁਲ। ਬਾਕੀ ਬਹੁਤ ਚੰਗੀ ਅੰਕਲ ਜੀ ਹੋਰਾਂ ਨੇ ਸਲਾਹ ਦਿੱਤੀ ਆ। ਬਾਕੀ ਹੋਰ ਵੀ ਕਿਸੇ ਟੌਪਿਕ ਤੇ ਆਪਾਂ ਗੱਲਬਾਤ ਕਰਨੀ ਚਾਹੁੰਦੇ ਹਾਂ ਤਾਂ ਆਪਾਂ ਕਹਿ ਸਕਦੇ ਕੋਈ ਵੀ, ਤੇ ਬਾਕੀ ਨੌਜਵਾਨਾਂ ਨੂੰ ਆਪਾਂ ਕੀ ਸੰਦੇਸ਼ ਦੇਣਾ ਚਾਹੁੰਦੇ ਹਾਂ ਇੱਕ ਵਾਰੀ ਫੇਰ?
ਨੌਜਵਾਨਾਂ ਨੂੰ ਤਾਂ ਇਹ ਦੇ ਦਿੰਦੇ ਵੀ ਆਪਾਂ ਮਤਲਬ ਜੇ ਸਹੀ ਤਰੀਕੇ ਨਾਲ ਇਹਨਾਂ ਇਸ ਚੀਜ਼ ਨਾਲ ਜੁੜਾਂਗੇ, ਘਾਟੇ ਬੰਦੀ ਨਹੀਂ ਵੀ ਆਪਣਾ ਕਮਾਈ ਮਿਲੂਗੀ, ਹੈ ਨਾ ਜੀ।
ਜੀ। ਜੀ ਜੀ ਜੀ।
ਅਤੇ ਜੇ ਆਪਾਂ ਬਾਹਰ ਜਾ ਕੇ ਵੀ ਕੰਮ ਕਰਨਾ, ਜੇ ਆਪਾਂ ਘਰੇ ਕਰ ਲਈਏ ਤਾਂ ਉਹਦੇ ਨਾਲੇ ਘਰ ਦਾ ਆਪਦਾ ਪਰਿਵਾਰ ਦੇ ਵਿੱਚ ਅਤੇ ਨਾਲੇ ਕਮਾਈ, ਇਹ ਨਹੀਂ ਵੀ ਨਹੀਂ, ਉਦੋਂ ਆਪਾਂ ਜੇ ਸਹੀ ਧਿਆਨ ਰੱਖ ਕੇ ਕਰਾਂਗੇ ਵੱਧ ਕਰ ਸਕਦੇ ਹਾਂ।
ਜੀ। ਹਾਂਜੀ। ਬਿਲਕੁਲ ਜੀ ਬਿਲਕੁਲ।
ਠੀਕ ਹੈ, ਜੇ ਆਪਾਂ ਆਖੀਏ ਵੀ ਕੰਮ ਨਹੀਂ ਕਰਨਾ, ਫਿਰ ਤਾਂ ਇਹਦੇ 'ਚ ਘਾਟੇ ਬੰਦੀ ਆ।
ਹਾਂਜੀ ਬਿਲਕੁਲ ਵੀ ਮਿਹਨਤ ਬਹੁਤ ਹੈ ਇਸ ਕੰਮ 'ਚ।
ਮੈਂ ਤਾਂ ਹਾਂ ਮੈਂ ਹੁਣ ਤੁਸੀਂ ਸਾਡੇ 'ਤੇ ਰੱਖ ਲਓ, ਜੇ ਅਸੀਂ ਤੀਹ ਸਾਲ ਸਰਪੰਚੀ ਵੀ ਕਰ ਲਈ, ਫਾਦਰ ਸਾਹਿਬ ਨੇ ਪੰਦਰਾਂ ਸਾਲ ਕਰ ਲਈ, ਪੰਦਰਾਂ ਅਸੀਂ ਵੀ ਕਰ ਲਈ।
ਹਾਂਜੀ।
ਹੁਣ ਜੇ ਅਸੀਂ ਇਹ ਸੋਚ ਲਈਏ ਵੀ ਯਾਰ ਅਸੀਂ ਸਰਪੰਚ ਵੀ ਹਜੇ ਵੀ ਅਸੀਂ ਆਪ ਚੱਲ ਸਾਡੇ ਬੰਦੇ ਵੀ ਆਪਦੇ ਪਰਿਵਾਰ ਵਾਂਗੂ ਸਾਡੇ ਵਿੱਚ ਜਿਹੜੇ ਪੁਰਾਣੇ ਲੱਗੇ ਆ ਪੰਦਰਾਂ ਪੰਦਰਾਂ ਵੀਹ ਵੀਹ ਸਾਲ ਦੇ ਉਹੀ ਹੈ ਨਾ ਜੀ, ਅਤੇ ਬਾਕੀ ਉਹਨਾਂ ਦੇ ਨਾਲ ਹਜੇ ਵੀ ਅਸੀਂ ਸੁਬਾਹ ਸ਼ਾਮ ਆਪਦਾ ਨਾਲ ਕਰਾਈ ਦਾ ਕੰਮ ਹੈ ਜੀ।
ਕੰਮ। ਜੀ ਜੀ। ਹਾਂਜੀ ਸਹੀ ਹੈ ਜੀ। ਮੈਂ ਨੇ ਕਾਮਯਾਬੀ ਇਹ ਕੰਮ ਫੇਰ ਹੀ ਜੇਕਰ ਆਪਾਂ ਇਨਵੋਲਵ ਹੋਵਾਂਗੇ।
ਹੂੰ ਫੇਰ ਆ ਜਾਂ ਹੌਲੀ ਹੌਲੀ। ਹਾਂਜੀ।
ਜੇਕਰ ਆਪਾਂ ਵਿੱਚ ਨਹੀਂ ਹੈਗੇ ਪਸ਼ੂਆਂ ਦੇ ਤਾਂ ਮੈਂ ਨਾ ਆਪਾਂ ਪਸ਼ੂਆਂ ਨੂੰ ਪਤਾ ਹੀ ਨਹੀਂ ਲੱਗਦਾ ਵੀ ਪਸ਼ੂ ਆਪ ਨੂੰ ਕੀ ਦਿੱਕਤ ਆ ਕੀ ਨਹੀਂ।
ਇੱਕ ਜਾਨਵਰ ਯਾਰ ਕੋਈ ਵੀ ਹੈ ਬਾਈ ਜੀ, ਤੁਹਾਨੂੰ ਤੁਸੀਂ ਦੇਖ ਲਓ, ਹੁਣ ਆਪਾਂ ਤੁਹਾਨੂੰ ਮੈਂ ਉਹ ਚੀਜ਼ਾਂ ਅਜੇ ਦਿਖਾਈਆਂ ਨਹੀਂ ਆ।
ਹਾਂਜੀ। ਹਾਂਜੀ।
ਜਦੋਂ ਅਸੀਂ ਆਵਾਜ਼ ਮਾਰਾਂਗੇ ਤੇ ਪਸ਼ੂ ਬੋਲਣਗੇ।
ਹਾਂਜੀ।
ਉਹ ਚੀਜ਼ਾਂ ਮੈਂ ਨਹੀਂ ਕੀਤੀਆਂ। ਮੈਂ ਕਿਹਾ ਕਿਤੇ ਖੁੱਲ੍ਹੇ ਟਾਈਮ 'ਚ ਉਹ ਵੱਡੀਆਂ ਵੀਡੀਓ ਲੰਮੀ ਹੁੰਦੀ ਸੀ।
ਹਾਂਜੀ। ਹਾਂਜੀ ਹਾਂਜੀ।
ਇੱਕ ਅਸੀਂ ਦਵਾਈ ਦੇਣੀ ਆ ਪਸ਼ੂ ਨੂੰ ਬਾਈ ਜੀ।
ਠੀਕ ਹੈ ਜੀ।
ਆਮ ਕੀ ਲੈਂਦੇ ਆ ਲੋਕ, ਸਕੰਜਾ ਭਾਲਦੇ ਜਾਂ ਕਿਤੇ ਉਹਨੂੰ ਫੜ ਕੇ ਕਰਦੇ ਆ।
ਹਾਂਜੀ ਹਾਂਜੀ।
ਸਾਸੀ ਕਿਤੇ ਮਤਲਬ ਸਕੰਜੇ 'ਚ ਨਹੀਂ ਦੇ ਕਿਸੇ ਉਹਨੂੰ, ਇਕੱਲਾ ਬੰਦਾ ਸਾਡਾ ਹੱਥ ਕਰ ਲੈਂਦਾ ਥੱਲੇ, ਪਸ਼ੂ ਖੜਾ ਮੂੰਹ ਖੋਲ੍ਹ ਲੈਣਾ ਤੇ ਉਹਨੇ ਦਵਾਈ ਲੈ ਲੈਣੀ ਹੈ, ਆਪਦੀ ਆਪ ਮੂੰਹ ਖੋਲ੍ਹ ਲੈਣਾ ਜੀ।
ਜਿੱਥੇ ਖੜਾ ਪਸ਼ੂ। ਵੀ ਕਹਿਣ ਦਾ ਮਕਸਦ ਇੱਕ ਤਾਂ ਬਚਪਨ ਤੋਂ ਗਜਾਏ ਹੋਏ, ਬਾਕੀ ਅਟੈਚਮੈਂਟ ਆ ਉਹਨਾਂ ਦੀ।
ਗਜਾਏ, ਹਾਂ, ਤੇ ਉਹ ਬੱਚਾ ਤੋਂ ਗਜਾਏ ਉਹੀ ਚੀਜ਼ ਹੈ। ਜੇ ਹੁਣ ਆਪਣਾ ਬੱਚਾ ਜੀ ਸਕੂਲ ਪਾਉਣਾ ਆ, ਜੇ ਉਹਨੂੰ ਚੰਗਾ ਮਤਲਬ ਉਹਨੇ ਉਹੀ ਲਾਈਨ ਫੜ ਲੈਣੀ ਜਿਹੜੇ ਪਾਸੇ ਆਪਾਂ ਲਾ ਲਾਂਗੇ, ਹੈ ਨਾ ਜੀ।
ਹਾਂਜੀ। ਬਿਲਕੁਲ ਜੀ, ਬਿਲਕੁਲ। ਬਾਕੀ ਅੰਕਲ ਜੀ ਹੋਰਾਂ ਨੇ ਬਹੁਤ ਵਧੀਆ ਗੱਲਾਂ ਦੱਸੀਆਂ, ਕੋਸ਼ਿਸ਼ ਕੀਤੀ ਵੀ ਹਰੇਕ ਐਂਗਲ ਤੋਂ ਅੰਕਲ ਜੀ ਹੋਰਾਂ ਤੋਂ ਗੱਲਬਾਤ ਆਪਾਂ ਛੋਟੇ ਛੋਟੇ ਸ਼ਬਦਾਂ ਵਿੱਚ ਹਰੇਕ ਵਿਸ਼ੇ ਤੇ ਗੱਲਬਾਤ ਕੀਤੀ ਆ। ਸੋ ਕਿਹੋ ਜਿਹੀ ਲੱਗੀ ਅੰਕਲ ਜੀ ਹੋਰਾਂ ਨਾਲ ਕੀਤੀ ਮੁਲਾਕਾਤ ਤੇ ਤੁਸੀਂ ਕਮੈਂਟ ਕਰਕੇ ਦੱਸਿਆ ਜੀ। ਜੇ ਕੋਈ ਗੱਲਬਾਤ ਰਹਿ ਗਈ ਹੋਈ ਤਾਂ ਆਪਾਂ ਅੰਕਲ ਜੀ ਹੋਰਾਂ ਨੂੰ ਫੇਰ ਸਮਾਂ ਕੱਢ ਕੇ ਕਦੇ ਮਿਲਾਂਗੇ। ਅੱਜ ਅੰਕਲ ਜੀ ਹੋਰਾਂ ਕੋਲ ਵੀ ਥੋੜ੍ਹਾ ਜਿਹਾ ਸਮਾਂ ਘੱਟ ਸੀਗਾ। ਬਾਕੀ ਸਕਰੀਨ ਦੇ ਉੱਪਰ ਮੋਬਾਈਲ ਨੰਬਰ ਸਰਪੰਚ ਸਾਹਿਬ ਦਾ ਚੱਲੀ ਜਾਂਦਾ, ਕਿਸੇ ਵੀ ਤਰ੍ਹਾਂ ਦੀ ਜਾਣਕਾਰੀ ਲੈਣੀ ਪਸ਼ੂਆਂ ਸੰਬੰਧੀ ਜਾਂ ਕੋਈ ਵੀ ਹੋਰ ਤੁਸੀਂ ਇਹਨਾਂ ਦਾ ਤਜਰਬਾ ਇਹਨਾਂ ਤੋਂ ਲੈਣਾ ਚਾਹੁੰਦੇ ਹੋ, ਕਿਉਂਕਿ ਇਹਨਾਂ ਦਾ ਪਸ਼ੂ ਪਾਲਣ ਦੇ ਕਿੱਤੇ 'ਚ ਕਾਫੀ ਲੰਮਾ ਤਜਰਬਾ ਹੈਗਾ, ਸੋ ਤੁਸੀਂ ਗੱਲਬਾਤ ਇਹਨਾਂ ਨਾਲ ਕਰ ਸਕਦੇ ਹੋ। ਅੱਜ ਦੀ ਵੀਡੀਓ ਕਿਸ ਤਰ੍ਹਾਂ ਲੱਗੀ ਕਮੈਂਟ ਕਰਕੇ ਦੱਸਿਆ ਜੀ। ਤੇ ਸਰਪੰਚ ਸਾਹਿਬ ਦਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਨੂੰ ਸਮਾਂ ਦਿੱਤਾ। ਤੇ
ਇੱਕ ਬਾਈ ਜੀ ਤੁਹਾਡਾ ਵੀ ਬਹੁਤ ਸ਼ੁਕਰੀਆ, ਬਹੁਤ ਸਾਰਾ ਜਿਹੜਾ ਚੈਨਲ ਥਰੂ ਸਾਰਾ ਦੇਖਣਗੇ ਵੇਖਣਗੇ, ਜੇ ਕਿਸੇ ਨੇ ਜਿੰਨਾ ਕੁ ਆਪਾਂ ਨੂੰ ਨੌਲੇਜ ਆ ਉਨੀ ਕੁ ਜ਼ਰੂਰ ਕੋਈ ਪੁੱਛੂਗਾ ਦੱਸਾਂਗੇ, ਠੀਕ ਹੈ ਜੀ।
ਜੀ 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 ਜੀ
ਬਾਕੀ ਇਕੱਲਾ ਆਪਣਾ ਇਹ ਵੀ ਪਸ਼ੂਆਂ ਦੇ ਨਾਲ ਖੇਤੀ ਦਾ ਵੀ ਉਹਦੇ ਬਾਰੇ ਵੀ ਆਪਾਂ ਸ਼ੌਂਕ ਰੱਖਦੇ ਹਾਂ ਪੂਰਾ, ਜਿੰਨੀ ਕਰਦੇ ਸ਼ੌਂਕ ਨਾਲ ਕਰੀਦੀ ਹੈ ਨਾ ਜੀ।
ਠੀਕ ਹੈ ਜੀ।
ਅਤੇ ਜੇ ਆਪਾਂ ਕੋਈ ਮਿਹਨਤ ਕਰਦੇ ਹਾਂ, ਪਰਮਾਤਮਾ ਉਹਦਾ ਫਲ ਜ਼ਰੂਰ ਦਿੰਦਾ ਜੀ। ਅਤੇ ਜੇ ਹੁਣ ਆਪਾਂ ਘਰੇ ਬਹਿ ਕੇ ਆਖੀ ਜਾਈਏ, ਉਹ ਵੀ ਨਹੀਂ ਗੱਲ ਬਣਦੀ ਵੀ ਇਕੱਲਾ ਪਰਮਾਤਮਾ 'ਤੇ ਸਿੱਟ ਦਈਏ, ਠੀਕ ਹੈ।
ਹਾਂਜੀ, ਇੱਕ ਦਿਨ। ਬਿਲਕੁਲ, ਮਿਹਨਤ ਜ਼ਰੂਰੀ।
ਜੇ ਆਪਾਂ ਹਾਂ ਉਹਨੂੰ ਯਾਦ ਕਰਕੇ ਤੇ ਕੋਈ ਕੰਮ ਕਰਦੇ ਹਾਂ ਤਾਂ ਸਫਲਤਾ ਜ਼ਰੂਰ ਮਿਲੂਗੀ।
ਹਾਂ, ਬਿਲਕੁਲ ਜੀ, ਬਿਲਕੁਲ।
ਅਤੇ ਬਾਕੀ ਬਾਈ ਤੁਹਾਡਾ ਵੀ ਆਉਣ 'ਤੇ ਜੀ ਆਇਆਂ ਨੂੰ, ਜਿਹੜੇ ਬਾਈ ਚੈਨਲ ਦੇਖਣਗੇ ਪਰਿਵਾਰ ਜਾਂ ਸਾਰੇ, ਉਹਨਾਂ ਦਾ ਵੀ ਧੰਨਵਾਦ।
Thank you, thank you. ਹਾਂਜੀ ਹਾਂਜੀ।
ਜੇ ਕੋਈ ਗੱਲ ਸਾਥੋਂ ਪੁੱਛਣੀ ਚਾਹੁੰਦੇ, ਜੇ ਕੋਈ ਸੁਝਾਅ ਲੈਣਾ ਚਾਹੁੰਦਾ, ਜ਼ਰੂਰ ਦੇਵਾਂਗੇ ਜਿੰਨਾ ਕੁ ਪਤਾ ਜੀ।
ਹਾਂਜੀ, ਹਾਂ, ਬਿਲਕੁਲ ਜੀ। ਜਿੰਨੀ ਕੁ ਆਪਣੀ ਕੋਸ਼ਿਸ਼ ਰਹੀ, ਮੈਂ ਤਾਂ ਹਰੇਕ ਵਿਸ਼ੇ ਤੇ ਗੱਲਬਾਤ ਕੀਤੀ, ਕੋਈ ਰਹਿ ਜਾਂਦੀ ਹੁੰਦੀ ਕਈ ਵਾਰੀ ਮਾਈਂਡ 'ਚੋਂ ਰਹਿ ਜਾਂਦੀ ਆ, ਕਿਉਂਕਿ
ਕੋਸ਼ਿਸ਼ ਰਹੀ ਹਾਂ ਰਹਿ ਜਾਂਦੇ, ਹਾਂ ਜੀ ਹਾਂ। ਅਤੇ ਹਾਂ ਬਾਕੀ ਇੰਨੀ ਕੁ ਬੇਨਤੀ ਇਹ ਵੀ ਹੈ, ਜੇ ਕਿਸੇ ਨੂੰ ਕੋਈ ਮਤਲਬ ਕੋਈ ਸ਼ੰਕਾ ਜਾਂ ਹੋਵੇ ਤਾਂ ਜਦੋਂ ਮਰਜ਼ੀ ਗੱਲ ਕਰਕੇ ਪੁੱਛ ਸਕਦੇ, ਠੀਕ ਹੈ ਜੀ।
ਜੀ ਹਾਂ, ਇਹ ਅੰਕਲ ਜੀ ਹੋਰੀ ਇਸ ਲਈ ਕਹਿ ਰਹੇ ਵੀ ਇਹਨਾਂ ਦਾ ਕੰਮ ਪੁਰਾਣਾ ਤੇ ਸਾਫ਼ ਸੁਥਰਾ, ਬਾਕੀ ਇਹਨਾਂ ਦਾ ਕੰਮ ਸਾਰਾ ਮਤਲਬ ਡਿਟੇਲ ਆ ਸਾਰੇ ਪਸ਼ੂਆਂ ਦੀ, ਉਹ ਇੰਟਰਨੈਟ ਤੇ ਸਾਰੀ ਹੈਗੀ ਆ ਚੈਨਲ ਬਾਈ ਸਿਦਕ ਡੇਅਰੀ ਫਾਰਮ ਚੈਨਲ ਤੇ, ਮੈਂ ਨਾਮ ਲੈਣਾ ਚਾਹੂੰਗਾ।
ਹਾਂਜੀ ਹਾਂਜੀ ਉਹਦੇ 'ਤੇ ਵੀ ਪਈ ਆ। ਬਾਕੀ ਹੋਰ ਦੱਸਦੇ ਹਾਂ ਜੀ, ਹੁਣ ਮੈਂ ਜੇ ਦਿਖਾਉਣੇ ਹੋਣ ਤਾਂ ਮੈਂ ਦਿਖਾ ਦਿੰਦਾ।
ਜੀ।
ਮੇਰੇ ਕੋਲੇ ਘੱਟੋ ਘੱਟ ਵੀ ਸਾਰੇ ਸਰਟੀਫਿਕੇਟ ਵੀ ਪਏ ਆ ਜੀ, ਮੇਲਿਆਂ ਦੇ ਸਰਟੀਫਿਕੇਟ ਜੂਸੀ ਜਿੱਥੇ ਜਿੱਥੇ ਗਏ ਉਹ ਸਾਰੇ ਆਪਣੇ ਕੋਲੇ ਪਏ ਆ।
ਠੀਕ ਹੈ ਜੀ।
ਜਿੱਦੇ ਕਿਤੇ ਦੁਬਾਰਾ ਵੀਡੀਓ ਬਣਾਈ ਅਤੇ ਉਹ ਆਪਾਂ ਸਰਟੀਫਿਕੇਟ ਵੀ ਨਾਲ ਯੂਜ਼ ਕਰਕੇ ਦਿਖਾਵਾਂਗੇ ਤੁਹਾਨੂੰ ਸਾਰੇ, ਠੀਕ ਆ।
ਹਾਂਜੀ, ਜ਼ਰੂਰ ਜ਼ਰੂਰ ਜੀ, ਜ਼ਰੂਰ।
ਹੁਣ ਉਹ ਪਏ ਆ, ਵੈਸੇ ਹੁਣ ਅਸੀਂ ਵੀ ਸਾਰੇ ਰੱਖੇ ਨਹੀਂ ਜਾਂਦੇ, ਮੈਂ ਉਹਨਾਂ ਨੂੰ ਵੀ ਇੱਕ ਥਾਂ ਤਿਆਰ ਕਰਕੇ ਅਤੇ ਤੁਹਾਨੂੰ ਗਾਂਹ ਦਿਖਾਵਾਂਗੇ ਸਾਰੇ ਜਿੰਨੇ ਪਏ ਜੀ।
ਠੀਕ ਹੈ ਜੀ।
ਹਾਂ ਹਾਂਜੀ ਤੋ।
ਤੇ ਬਹੁਤ ਬਹੁਤ ਧੰਨਵਾਦ ਤੁਹਾਡਾ ਜੀ। ਤੇ ਲਾਸਟ ਤੱਕ ਵੀਡੀਓ ਦੇਖ ਲਈ ਸਾਰੇ ਸੱਜਣਾਂ ਬਹੁਤ ਬਹੁਤ ਧੰਨਵਾਦ। ਫਤਿਹ ਦੀ ਸਾਂਝ ਪਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।